ਆਪਾਂ ਕਰਨ ਜਾ ਰਹੇ ਹਾਂ ਸਰਦਾਰ ਭੁਪਿੰਦਰ ਸਿੰਘ ਨਾਲ। ਸਰਦਾਰ ਭੁਪਿੰਦਰ ਸਿੰਘ ਜੀ, ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਭਾਜੀ, ਤੁਹਾਨੂੰ ਤੇ ਤੁਹਾਡਾ ਪ੍ਰੋਗਰਾਮ ਸੁਣ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਰਦਾਰ ਭੁਪਿੰਦਰ ਸਿੰਘ ਜੀ, ਜਿਵੇਂ ਆਪਾਂ ਪਿਛਲੇ ਹਫ਼ਤੇ ਵੀ ਗੱਲਬਾਤ ਕੀਤੀ ਸੀ, ਕਿਉਂਕਿ ਸਿੱਖ ਜਗਤ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ ਸਜਦਾ ਕਰਨ ਵਾਸਤੇ ਸਾਰਾ ਹਫ਼ਤਾ ਪ੍ਰੋਗਰਾਮ ਲਿਖੇ ਗਏ ਨੇ, ਹੋ ਰਹੇ ਨੇ। ਇੱਥੋਂ ਹੀ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ ਕਿ ਉਸ ਸਮੇਂ ਗੁਰੂ ਸਾਹਿਬ ਦੇ ਸਮੇਂ ਕੀ ਹਾਲਾਤ ਸਨ ਅਤੇ ਅੱਜ ਦੇ ਕੀ ਹਾਲਾਤ ਹਨ, ਇਹਦੇ 'ਤੇ ਵੀ ਆਪਾਂ ਗੱਲਬਾਤ ਕਰਦੇ ਹਾਂ। ਓਵਰਆਲ ਇੰਡੀਆ ਅਤੇ ਰਸ਼ੀਆ ਦੇ ਸੰਬੰਧ ਕਿਸ ਤਰ੍ਹਾਂ ਦੇ ਨੇ, ਸਾਊਥ ਏਸ਼ੀਆ 'ਚ ਕੀ ਹੋ ਰਿਹਾ, ਪੂਰੇ ਵਿਸ਼ਵ ਭਰ ਵਿੱਚ ਕੀ ਕਿਸ ਤਰ੍ਹਾਂ ਦੇ ਹਾਲਾਤ ਨੇ, ਅਤੇ ਤੇਈ ਨਵੰਬਰ ਵਾਲੇ ਦਿਨ ਖਾਲਿਸਤਾਨ ਰੈਫਰੈਂਡਮ ਵੀ ਓਟਵਾ ਵਿੱਚ ਹੋਣ ਜਾ ਰਿਹਾ। ਆਪਾਂ ਇਹਨਾਂ ਸਾਰੇ ਮੁੱਦਿਆਂ 'ਤੇ ਕ੍ਰਮਵਾਰ ਗੱਲਬਾਤ ਕਰਾਂਗੇ। ਇਹ ਸਾਡੇ ਮੁੱਦੇ ਨੇ, ਸਾਡੇ ਤੇ ਤੁਹਾਡੇ ਮੁੱਦੇ ਨੇ। ਇਹਨਾਂ ਮੁੱਦਿਆਂ 'ਤੇ ਗੱਲਬਾਤ ਕਰਨ ਵਾਸਤੇ ਅਸੀਂ ਤਾਂ ਆਪਣਾ ਫਰਜ਼ ਨਿਭਾ ਰਹੇ ਹਾਂ। ਹਰ ਇੱਕ ਦਾ ਇਹ ਫਰਜ਼ ਬਣਦਾ ਕਿ ਇਹਨਾਂ ਮੁੱਦਿਆਂ 'ਤੇ ਵੀ ਗੱਲਬਾਤ ਕੀਤੀ ਜਾਏ। ਸਭ ਤੋਂ ਪਹਿਲਾਂ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ, ਕਿਉਂਕਿ ਸਾਢੇ ਤਿੰਨ ਸੌ ਸਾਲਾ ਹੈ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ ਸ਼ਹਾਦਤ ਨੂੰ ਸਜਦਾ ਕਰਦੇ ਹਾਂ ਇੱਕ ਸਿੱਖ ਹੋਣ ਦੇ ਨਾਤੇ, ਅਤੇ ਫਰੀਡਮ ਆਫ ਵਰਸ਼ਿਪ ਵਾਸਤੇ ਬਹੁਤ ਵੱਡੀ ਕੁਰਬਾਨੀ ਸੀ। ਉਸ ਸਮੇਂ ਕੋਈ ਯੂਨਾਈਟਿਡ ਨੇਸ਼ਨ, ਉਸ ਸਮੇਂ ਕੋਈ ਮਨੁੱਖੀ ਹੱਕਾਂ ਦੀ ਗੱਲ ਕਰਨ ਵਾਲਾ, ਐਡੀ ਵੱਡੀ ਸਲਤਨਤ ਨੂੰ, ਮੁਗਲ ਅੰਪਾਇਰ ਨੂੰ ਚੈਲੰਜ ਕਰਨ ਵਾਲਾ ਅੱਜ ਦੇ ਜਾਂ ਉਸ ਸਮੇਂ ਦੇ ਹਿੰਦੁਸਤਾਨ ਦੇ ਵਿੱਚ ਕੋਈ ਨਹੀਂ ਸੀ ਗੁਰੂ ਨਾਨਕ ਦੇ ਦਰਬਾਰ ਤੋਂ ਬਿਨਾਂ। ਇਹ ਵੱਖਰੀ ਗੱਲ ਹੈ ਕਿ ਗੁਰੂ ਨਾਨਕ ਦਾ ਦਰਬਾਰ, ਦਰਬਾਰ ਸਾਹਿਬ ਨੂੰ ਵੀ ਢਾਇਆ ਗਿਆ ਅਤੇ ਗੁਰੂ ਨਾਨਕ ਦੇ ਸਿੱਖਾਂ ਨੂੰ ਵੀ ਦਿੱਲੀ ਦੀਆਂ ਗਲੀਆਂ 'ਚ ਟਾਇਰ ਪਾ ਕੇ ਸਾੜਿਆ ਗਿਆ। ਹਾਂਜੀ।
ਜੀ ਬਿਲਕੁਲ, ਜਿਸ ਤਰ੍ਹਾਂ ਤੁਸੀਂ ਕਿਹਾ, ਆਪਣੇ ਇੱਕ ਸਾਨੂੰ ਇਨਫੋਰਮੇਸ਼ਨ ਹੋਰ ਆਈ ਆ ਵੀ ਭਾਜੀ ਸੁਖਦੇਵ ਜੀ, ਤੁਹਾਡੀ ਇਜਾਜ਼ਤ ਨਾਲ।
ਹਾਂਜੀ, ਕਰੋ ਕਰੋ।
ਅੱਠ ਸੌ ਸੱਤਰ ਦਿਨ ਹੋ ਗਏ ਸ਼ਹੀਦ ਨਿੱਜਰ ਦੀ ਅਸੈਸੀਨੇਸ਼ਨ ਨੂੰ। ਸੋ ਜਿਹੜਾ ਰੈਫਰੈਂਡਮ ਵੀ ਆ ਤੇਈ ਨੂੰ ਜਿਹੜਾ ਤੁਸੀਂ ਦੱਸਿਆ, ਪਰ ਰਿਮੈਂਬਰੈਂਸ ਅਕਾਊਂਟੇਬਿਲਿਟੀ ਜਿਹੜੀ ਖਾਲਿਸਤਾਨ ਵਾਕ ਆ ਅਠਾਰਾਂ ਨਵੰਬਰ ਨੂੰ ਦੁਪਹਿਰੇ ਬਾਰਾਂ ਵਜੇ ਤੋਂ ਲੈ ਕੇ ਢਾਈ ਵਜੇ ਤੱਕ ਸਟਾਰਟ ਹੋਏਗੀ ਭਾਰਤੀ ਹਾਈ ਕਮਿਸ਼ਨ ਆਟਵਾ ਵਿੱਚ, ਤੋਂ ਪਾਰਲੀਮੈਂਟ 'ਚ ਜਾ ਕੇ ਖਤਮ ਹੋਏਗੀ। ਸੋ ਵੀਹ ਮਿੰਟ ਦੀ ਵਾਕ ਆ ਇਹ। ਸੋ ਇਹਦੇ ਵਿੱਚ ਜਿਹੜਾ ਸਰਦਾਰ ਹਰਦੀਪ ਸਿੰਘ ਨਿੱਜਰ ਸ਼ਹੀਦ ਜਿਹੜੇ ਆ, ਉਹਨਾਂ ਦੇ ਅੱਠ ਸੌ ਸੱਤਰ ਦਿਨ ਹੋਣ ਤੇ ਇਹ ਜਿਹੜੇ ਸਿੱਖ ਨੇ, ਪੰਥ ਨੇ, ਉਹਨਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ ਬੜਾ ਸੋਚ ਸਮਝ ਕੇ, ਔਰ ਉਹਨਾਂ ਨੇ ਬੜਾ ਜ਼ਰੂਰੀ ਕਿਹਾ ਕਿ ਇਹਨੂੰ ਤੇਈ ਤੋਂ ਪਹਿਲਾਂ ਜ਼ਰੂਰ ਕਰੋ, ਕਿਉਂਕਿ ਕੋਈ ਬਹੁਤ ਵੱਡੀ ਜੀਓ ਪੋਲੀਟੀਕਲ ਜਿਹੜੇ ਚੇਂਜਸ ਆ ਵਰਲਡ ਆਰਡਰ ਤੇ ਆਉਣ ਵਾਲੇ ਆ।
ਜੀ ਜੀ
ਸੋ ਇਹ ਅਸੀਂ ਆਪਣੇ ਵਿਊਅਰਸ ਨਾਲ ਸ਼ੇਅਰ ਕਰਨਾ ਸੀਗਾ, ਸੌਰੀ, ਆਪਣੇ ਜਿਹੜੇ ਲਿਸਨਰਸ ਆ।
ਹਾਂਜੀ, ਲਿਸਨਰ ਨੇ, ਵਿਊ ਆਪਣੇ ਆਪਣੇ ਦੇਖਣ ਵਾਲੇ ਨੇ, ਕਿਉਂਕਿ ਆਪਾਂ ਇਸ ਨੂੰ ਅੱਜ ਦੀ ਆਵਾਜ਼ ਟੋਰਾਂਟੋ YouTube 'ਤੇ ਵੀ, ਆਪਣੇ ਆਈ ਵੀ ਜਿਹੜਾ ਆਈ ਪੀ ਟੀ ਵੀ ਆ ਉਹਦੇ 'ਤੇ ਵੀ ਅਸੀਂ ਇਸ ਨੂੰ ਬ੍ਰੌਡਕਾਸਟ ਕਰਦੇ ਹਾਂ।
ਅਸੀਂ ਵਚਨਬੱਧ ਹਾਂ ਗੁਰੂ ਗ੍ਰੰਥ ਗੁਰੂ ਪੰਥ ਦੇ ਨਾਲ ਹੱਕ ਸੱਚ ਇਨਸਾਫ ਆਜ਼ਾਦੀ ਦੀ ਗੱਲ ਆਜ਼ਾਦੀ ਨਾਲ ਕਰਨ ਦੇ ਲਈ। ਅੱਜ ਦੀ ਆਵਾਜ਼ T V dot com, Facebook, Rumble ਅਤੇ ਟਿਕਟਾਕ, ਬਹੁਤ ਜਗ੍ਹਾ ਜਾ ਕੇ ਤੁਸੀਂ ਸਾਨੂੰ ਦੇਖ ਸਕਦੇ ਹੋ, ਕਿਉਂਕਿ ਅਸੀਂ ਤਾਂ ਸਿਰਫ ਆਪਣਾ ਫਰਜ਼ ਹੀ ਨਿਭਾਉਣ ਦੀ ਕੋਸ਼ਿਸ਼ ਕਰਦੇ ਹਾਂ। ਪਰ ਜਦੋਂ ਅਸੀਂ ਨੌਵੇਂ ਪਾਤਸ਼ਾਹ ਦੇ ਉਸ ਮਹਾਨ ਕੰਸੈਪਟ ਦੀ ਗੱਲ ਕਰਦੇ ਹਾਂ, ਫਰੀਡਮ ਆਫ ਵਰਸ਼ਿਪ ਦੀ ਗੱਲ ਕਰਦੇ ਹਾਂ, ਹਾਂਜੀ ਫਰੀਡਮ ਆਫ ਐਕਸਪ੍ਰੈਸ਼ਨ ਦੀ ਗੱਲ ਕਰਦੇ ਹਾਂ, ਤਾਂ ਫਿਰ ਸਾਡਾ ਤਾਂ ਸਿਰ ਝੁਕਦਾ ਹੈ। ਅਤੇ ਇਹ ਇਹਨਾਂ ਦੇਸ਼ਾਂ ਵਿੱਚ ਹਰਦੀਪ ਸਿੰਘ ਨਿੱਝਰ ਦਾ ਮਰਡਰ ਹੋ ਜਾਣਾ, ਬੀਇੰਗ ਏ ਕੈਨੇਡੀਅਨ ਸਿੱਖ ਜਾਂ ਕੈਨੇਡੀਅਨ ਸਿਟੀਜ਼ਨ ਦਾ ਕੈਨੇਡੀਅਨ ਸੋਇਲ 'ਤੇ ਮਰਡਰ ਹੋ ਜਾਣਾ, ਅਤੇ ਤੁਸੀਂ ਅੱਜ ਵੀ ਚੁੱਪ ਹੋ, ਤਾਂ ਇਹ ਚੁੱਪ ਜਿਹੜੀ ਆ ਬੜੀ ਖਤਰਨਾਕ ਹੈ। ਹਾਂਜੀ
ਜੀ ਬਿਲਕੁਲ, ਅਸੀਂ ਵੀ ਆਪਣੇ ਪ੍ਰੋਗਰਾਮ ਵੱਲੋਂ ਸਰਦਾਰ ਨਿੱਜਰ ਦੀ ਜਿਹੜੀ ਕੱਲ੍ਹ ਨੂੰ ਸ਼ਹਾਦਤ ਦਾ ਜਿਹੜਾ ਦਿਨ ਹਰ ਮਹੀਨੇ ਦੀ ਅਠਾਰਾਂ ਤਰੀਕ ਨੂੰ ਮਨਾਇਆ ਜਾ ਰਿਹਾ, ਕਿਉਂਕਿ ਉਹ ਇੱਕ ਗੁਰਦੁਆਰੇ ਦੇ ਪ੍ਰਧਾਨ ਸਨ ਔਰ ਗੁਰਦੁਆਰੇ ਦੇ ਅਹਾਤੇ ਦੇ ਵਿੱਚ ਇਹ ਕਤਲ ਹੋਇਆ। ਸੋ ਆਪਣੇ ਅਦਾਰੇ ਵੱਲੋਂ, ਅੱਜ ਦੀ ਆਵਾਜ਼ ਵੱਲੋਂ ਅਸੀਂ ਵੀ ਇਹ ਜਿਹੜਾ ਰਿਮੈਂਬਰੈਂਸ ਆ ਜਾਂ ਇਹਦੀ ਜਿਹੜੀ ਅਕਾਊਂਟੇਬਿਲਿਟੀ ਆ, ਬੇਸ਼ੱਕ ਚਾਰ ਪੰਜ ਬੰਦੇ ਫੜੇ ਵੀ ਗਏ ਨੇ, ਨਿਖਿਲ ਗੁਪਤਾ ਵੀ ਫੜਿਆ ਗਿਆ, ਵਿਕਾਸ ਯਾਦਵ ਦਾ ਵੀ ਨੰਬਰ ਲੱਗਣ ਦੇ ਚਾਂਸ ਆ, ਸਮੰਤ ਗੋਇਲ ਦੌੜ ਗਿਆ, ਤੀਹ ਜੂਨ ਨੂੰ ਭੱਜ ਗਿਆ, ਮੈਦਾਨੇ ਜੰਗ ਚੋਂ ਹੱਥ ਖੜੇ ਕਰ ਗਿਆ। ਸੋ ਅਸੀਂ ਜ਼ਰੂਰ ਚਾਹੁੰਦੇ ਵੀ ਸਰੋਤੇ ਇਹਦੇ ਤੇ ਵੀ ਧਿਆਨ ਦੇਣ ਔਰ ਗਾਹੇ ਬਗਾਹੇ ਜਿਹਦੇ ਕੋਲ ਵੀ ਸਮਾਂ ਹੋਵੇ ਉਹ ਇਸ ਰੈਲੀ 'ਚ ਜਾਂ ਮਾਰਚ।
ਹਾਂਜੀ ਹਾਂਜੀ ਚਲੋ ਆਪਾਂ ਫਿਰ ਗੱਲਬਾਤ ਨੌਵੇਂ ਪਾਤਸ਼ਾਹ ਦੀ ਸ਼ਹਾਦਤ ਤੋਂ ਅੱਜ ਤੱਕ ਦੀ ਗੱਲਬਾਤ ਕਰੀਏ ਤੇ ਰੈਫਰੈਂਡਮ ਦੀ ਗੱਲਬਾਤ ਵੀ ਹੋਣੀ ਆ ਤੇ ਆਪਾਂ ਸਾਊਥ ਏਸ਼ੀਆ 'ਚ ਰਸ਼ੀਆ 'ਚ ਕੀ ਹੋ ਰਿਹਾ ਉਹਦੇ 'ਤੇ ਵੀ ਗੱਲਬਾਤ ਕਰਨੀ। ਹਾਂਜੀ ਸਰਦਾਰ ਭੁਪਿੰਦਰ ਸਿੰਘ ਜੀ।
ਜੀ ਬਿਲਕੁਲ, ਜਿਸ ਤਰ੍ਹਾਂ ਤੁਸੀਂ ਦੱਸਿਆ ਨੌਵੇਂ ਪਾਤਸ਼ਾਹ ਦੀ ਸ਼ਹਾਦਤ ਨੂੰ, ਇਹ ਐਕਚੁਅਲੀ ਗੁਰੂ ਜਿਹੜੇ ਸਾਡੇ ਪਹਿਲੇ ਸ਼ਹੀਦ ਹਨ ਉਹ ਸਾਡੇ ਗੁਰੂ ਸ਼ਹੀਦ ਹਨ। ਸੋ ਇਸ ਤਰ੍ਹਾਂ ਦੀ ਸਾਡੇ ਵਿੱਚ ਮਨੌਤ ਨਹੀਂ ਹੈ ਵੀ ਉਹਨਾਂ ਦੀ ਸ਼ਹਾਦਤ ਨੇ ਸਾਨੂੰ ਜਿੱਦਾਂ ਸਾਨੂੰ ਸਾਡਾ ਸਾਰਾ ਗੁਨਾਹ ਮਾਫ ਕਰ ਦਿੱਤੇ। ਅਸਲ 'ਚ ਮਕਸਦ ਜਿਹੜਾ ਮੈਂ ਸਮਝਦਾ ਲਿਟਰਲ ਮੀਨਿੰਗ ਉਹ ਇਹ ਆ ਵੀ ਉਹਨਾਂ ਨੇ ਸਾਨੂੰ ਇੱਕ ਰਾਹ ਦੱਸਿਆ ਕਿ ਦੁਨੀਆ ਦੇ ਵਿੱਚ ਜੇ ਗੁਨਾਹ ਨੂੰ ਘਟਾਉਣਾ ਤੇ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਖੁਦ ਕੀਤਾ ਆ, ਇਸ ਤਰੀਕੇ ਦੇ ਨਾਲ ਬਾਕੀ ਲੋਕਾਂ ਨੂੰ ਵੀ ਕਰਨਾ ਚਾਹੀਦਾ। ਜਾਂ ਸ਼ਹਾਦਤ ਦਾ ਮੁੱਢ ਜਿਹੜਾ ਪੰਥ ਵਿੱਚ ਆ, ਬੇਸ਼ੱਕ ਉਹ ਪੰਜ ਪਿਆਰਿਆਂ ਦਾ ਕੰਸੈਪਟ ਵੀ ਜਿਹੜਾ ਉਹ ਸ਼ਹਾਦਤ ਦੇ ਵਿੱਚੋਂ ਹੀ ਨਿਕਲਦਾ ਆ, ਜਿਹੜਾ ਸੋਲਾਂ ਸੌ ਨੜਿਨਵੇਂ ਤੇਰਾਂ ਅਪ੍ਰੈਲ ਨੂੰ ਹੋਇਆ। ਪਰ ਇਹ ਇਹ ਜਿਹੜੀ ਸ਼ਾਂਤਮਈ ਇੱਕ ਰੈਜ਼ਿਸਟੈਂਸ ਸੀ ਜਿਹੜੀ, ਔਰ ਜਾਣੀ ਕਿ ਵਿਰੋਧ ਕੀਤਾ ਜਿਹੜਾ ਕਿ ਕਿਸੇ ਧਾੜਵੀ ਦਾ ਚੜ੍ਹ ਕੇ ਆਉਣ ਤੇ ਜ਼ੁਲਮ ਕਰਨ, ਧੱਕਾ ਕਰਨ ਦੇ ਉੱਪਰ, ਕਰ ਕਰ ਮੀਆਂ ਸਗਲੇ ਜੀਆਂ ਬੋਲੀ ਅਵਰ ਤੁਮਾਰੀ, ਬੋਲੀ ਹੋਰ ਲੇਕਿਨ ਧੱਕੇ 'ਚ ਕੋਈ ਹੋਰ ਬੋਲੀ ਬੋਲੀ ਜਾਣੀ।
ਹਾਂ ਹਾਂ
ਸੋ ਇਹ ਜਿਹੜੀ ਗੁਰੂ ਨਾਨਕ ਸਾਹਿਬ ਨੇ ਵੀ ਬੇਸ਼ੱਕ ਲਗਾਮ ਫੜ ਲਈ ਸੀ ਬਾਬਰ ਦੀ, ਔਰ ਉਹ ਉਸ ਵੇਲੇ ਦੇ ਹਿਸਾਬ ਨਾਲ ਜਿੱਦਾਂ ਅੱਜ ਟਰੰਪ ਦੀ ਕਾਰ ਦਾ ਕੋਈ ਸਟੀਅਰਿੰਗ ਫੜ ਲਏ, ਇਸ ਤਰ੍ਹਾਂ ਦੀ ਗੱਲਬਾਤ ਆ। ਔਰ ਬੇਸ਼ੱਕ ਉਹਨਾਂ ਨੇ ਉਹ ਜਿਹੜਾ ਕਤਲੋਗਾਰਤ ਆ ਉਹਨੂੰ ਸਾਰੇ ਨੂੰ ਚਿੰਤਨ ਉਹਦੇ ਵਿੱਚ ਕੀਤਾ ਸੀ, ਲੇਕਿਨ ਇੱਕ ਜਿਹੜਾ ਉਹਨਾਂ ਨੇ ਰਾਹ ਲੱਭਿਆ, ਜਿਹੜਾ ਸ਼ੁਰੂਆਤ ਜਿੱਥੋਂ ਹੋਈ ਆ, ਉਹ ਬਿਲਕੁਲ ਵਿਰੋਧ ਕਰਕੇ, ਔਰ ਉਸ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਨੇ ਬਾਜ ਫੜ ਕੇ ਉਹਨਾਂ ਨੇ ਇੱਕ ਵੱਖਰੇ ਤਰੀਕੇ ਨਾਲ ਕੀਤਾ। ਫਿਰ ਉਸ ਤੋਂ ਬਾਅਦ ਗੁਰੂ ਹਰਰਾਏ ਤੇ ਗੁਰੂ ਹਰਕ੍ਰਿਸ਼ਨ ਨੇ ਜਿਹੜੀ ਇਹਨਾਂ ਦੀ ਹੁਕਮ ਸੀਗੇ ਵੀ ਤੁਸੀਂ ਆਪਣੇ ਆਪ ਨੂੰ ਤਲਬ ਕਰੋ ਦਰਬਾਰ ਦੇ ਵਿੱਚ, ਉਹਦੀ ਜਿਹੜੀ ਮਨਾਹੀ ਉਸ ਤੋਂ ਇਨਕਾਰ ਇਨਕਾਰੀ ਹੋ ਕੇ ਸ਼ਾਂਤਮਈ ਜਿਹੜੀ ਆ ਇੱਕ ਮੁਹਿੰਮ ਦਾ ਮੁੱਢ ਵੱਜਿਆ। ਔਰ ਕੂਕਿਆਂ ਵਾਲੀ ਜਿਹੜੀ ਮੁਹਿੰਮ ਹੈ, ਜ਼ਰੂਰ ਇੱਥੇ ਕਹਿਣਾ ਚਾਹੂੰਗਾ, ਉਹਦੇ ਵਰਗੀ ਨਾਨ ਵਾਇਲੈਂਟ ਮੁਹਿੰਮ ਮੁਹਿੰਮ ਉਹ ਤੋਂ ਪਹਿਲਾਂ ਕੋਈ ਨਹੀਂ ਸੀ, ਦੁਨੀਆ 'ਚ ਕੋਈ ਨਹੀਂ ਸੀ। ਮਾਰਟਨ ਲੂਥਰ ਦੀ ਵੀ ਬਾਅਦ 'ਚ ਆਈ, ਗਾਂਧੀ ਤੇ ਬਹੁਤ ਡਿਫਰੈਂਟ ਗੇਮ ਦੇ ਵਿੱਚ ਚਲੇ ਗਿਆ, ਲੇਕਿਨ ਇੱਥੇ ਜਿਹੜੀ ਆ ਬਿਲਕੁਲ ਇਹ non violence of the brave ਸੀ। ਔਰ ਜਿਹੜੀ ਗੁਰੂ ਤੇਗ ਬਹਾਦਰ ਸਾਹਿਬ ਨੇ ਗੱਲ ਕੀਤੀ, ਔਰ ਐਜ਼ ਏ ਤਿਆਗਮਲ ਚਾਰ ਲੜਾਈਆਂ ਗੁਰੂ ਹਰਗੋਬਿੰਦ ਸਾਹਿਬ ਦੇ ਨਾਲ ਤਲਵਾਰ ਦੇ ਇਹਨਾਂ ਦੇ ਮਤਲਬ ਜਿਹੜੇ ਜੌਹਰ ਸੀ ਉਹਦੇ ਕਰਕੇ ਇਹਨਾਂ ਦਾ ਨਾਂ ਤੇਗ ਬਹਾਦਰ ਪਿਆ। ਪਰ ਜਦੋਂ ਫਿਰ ਸ਼ਾਂਤਮਈ ਦੀ ਗੱਲ ਆਈ, ਉਹ ਵੀ ਸਿਰੇ ਹੀ ਲਾਤਾ। ਕੋਈ ਇੱਦਾਂ ਦੀ ਗੱਲ ਨਹੀਂ ਸੀ ਵੀ ਅਸੀਂ ਅੰਗਰੇਜ਼ਾਂ ਨਾਲ ਲੜ ਨਹੀਂ ਸਕਦੇ ਤੇ ਇਸ ਕਰਕੇ, ਜਾਂ ਮੁਗਲਾਂ ਨਾਲ ਲੜ ਨਹੀਂ ਸਕਦੇ ਤੇ ਜੋਧਾ ਬਾਈ, ਸੋ ਇਹੋ ਜਿਹੀ ਗੱਲਬਾਤ ਨਹੀਂ ਸੀ ਇੱਥੇ। ਬਿਲਕੁਲ ਇਹ ਸੀ ਵੀ ਜੇ ਵੀ ਭਾਵੇਂ ਅਸੀਂ ਇਹਨਾਂ ਦੀ ਕਿਸੇ ਵੀ ਗੱਲ ਨਾਲ ਸਹਿਮਤ ਨਹੀਂ, ਪਰ ਧੱਕਾ ਤੁਹਾਡਾ ਵੀ ਗਲਤ ਆ। ਸੋ ਉੱਥੇ ਇਹ ਕਹਿਣਾ ਵੀ ਚਲੋ ਜੇ ਤੁਸੀਂ ਮੈਨੂੰ ਬਦਲ ਲਓ ਤੇ ਇਹ ਵੀ ਬਦਲ ਜਾਣਗੇ, ਪਰ ਉਹ ਵੱਖਰੀ ਗੱਲ ਆ ਵੀ ਗੁਰੂ ਸਾਹਿਬ ਨੂੰ ਉਹ ਬਦਲ ਨਹੀਂ ਸਕੇ। ਔਰ ਇਹਦੇ ਨਾਲ ਹੀ ਜਿਹੜੇ ਉਹ ਆਏ ਸੀ ਕਸ਼ਮੀਰੀ ਪੰਡਤ ਉੱਥੋਂ, ਉਹਨਾਂ ਦੇ ਜਿਹੜੇ ਆਉਣ ਵਾਲੀਆਂ ਨਸਲਾਂ ਨੇ ਆਪਣੇ ਆਪ ਨੂੰ ਬਦਲ ਕੇ ਦਿਖਾ ਲਿਆ। ਸੋ ਉੱਨੀ ਸੌ ਚੁਰਾਸੀ ਵਿੱਚ ਉਹਨਾਂ ਨੇ ਇਸ ਚੀਜ਼ ਨੂੰ ਸਾਬਤ ਕਰਤਾ ਵੀ ਜਿਹੜਾ ਅਸੀਂ ਕਾਬਲ ਹੀ ਉਸ ਕੰਮ ਦੇ ਸੀ ਜੋ ਸਾਡੇ ਨਾਲ ਉਦੋਂ ਹੋ ਰਿਹਾ ਸੀਗਾ। ਪਰ ਬੇਸ਼ੱਕ ਗੁਰੂ ਸਾਹਿਬ ਨੇ ਇੱਕ ਬੜੀ ਬਹਾਦਰੀ ਔਰ ਸ਼ੁਜਾਅਤ ਦੀ ਜਿਹੜੀ ਸੀਸਗੰਜ ਸਾਹਿਬ ਦੇ ਵਿੱਚ ਇੱਕ ਬਾਦਸ਼ਾਹ ਦੇ ਮੂਹਰੇ ਇਹ ਕਿਹਾ ਕਿ ਜੇ ਮੈਨੂੰ ਬਦਲ ਲਵੇਂ, ਅੱਜ ਤਾਂ ਬਹੁਤ ਛੋਟੀਆਂ ਛੋਟੀਆਂ ਗੱਲਾਂ 'ਚ ਮੁੰਡਿਆਂ ਦੇ ਕੰਟਰੈਕਟ ਲੈਣੇ ਆ, ਅਸੀਂ ਮਰ ਗਏ, ਹਾਏ ਸਾਡੇ ਤੋਂ ਬੋਲੀ ਨਹੀਂ ਆਉਂਦੀ, ਸਾਨੂੰ ਭੇਸ ਬਦਲਣਾ ਪੈਣਾ, ਬਹੁਤ ਛੇਤੀ ਲੋਕ ਬਦਲ ਜਾਂਦੇ ਆ।
ਹਾਂ ਹਾਂ
ਪਰ ਸਤਿਗੁਰੂ ਨੇ ਉਸ ਵੇਲੇ ਇੱਕ ਤਾਨਾਸ਼ਾਹ, ਇੱਕ ਹਰਨਾਕ ਹਰਨਾ ਕਸ਼ਯਪ ਹੀ ਆ, ਇੱਕ ਬੁੱਚੜ ਜਿਹੜਾ ਸੀ ਉਹਦੇ ਮੂਹਰੇ ਕੱਢ ਕੇ ਦਿਖਾ ਲਿਆ ਵੀ ਇੱਦਾਂ ਦੀ ਕੋਈ ਗੱਲ ਨਹੀਂ, ਤੇਰੀ ਬੁੱਚਰੀ ਜਿਹੜੀ ਆ ਉਹ ਮੇਰੀ ਧੌਣ ਦੇ ਲਾਗੇ ਜਾਂ ਮੇਰੇ ਸਰੀਰ ਦੇ ਮੂਹਰੇ ਖਤਮ ਹੋ ਜਾਂਦੀ ਆ। ਔਰ ਖਤਮ ਹੁੰਦੀ ਵੀ ਇਹ ਵੱਖਰੀ ਗੱਲ ਆ ਵੀ ਲੋਕ ਇਹ ਸੋਚਦੇ ਵੀ ਸਿਰ ਲਹਿ ਗਿਆ, ਜਾਂ ਜਿਸ ਤਰ੍ਹਾਂ ਦੀ ਇੱਕ ਪੰਕਤੀ ਵੀ ਆ ਵੀ ਤੇਗ ਬਹਾਦਰ ਕੇ ਚਲਤ ਭਇਓ ਜਗਤ ਮੇ ਸੋਗ, ਹੈ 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 ਸਭ ਜਗ ਕਰੇ ਜੈ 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 ਸੁਰਲੋਕ।
ਹਾਂਜੀ ਹਾਂਜੀ
ਸੋ ਇਸ ਧਰਤੀ ਤੇ ਵੀ ਜੈ ਜੈਕਾਰ ਹੋਈ ਆ। ਇਸੇ ਕਰਕੇ ਤਿੱਬਤ ਤੋਂ ਲੈ ਕੇ ਪਿਸ਼ਾਵਰ ਤੱਕ ਜਿਹੜਾ ਆਪਣਾ ਖੈਬਰ ਪਖਤੂਨਖਵਾ।
ਬਿਲਕੁਲ ਹੋਈ ਹੈ ਜੀ, ਬਿਲਕੁਲ। ਪੂਰੇ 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 ਬ੍ਰਹਮੰਡ ਦੀ ਗੱਲ ਕਰਦੇ ਹਾਂ, ਹਾਂਜੀ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਗੱਲ ਦੀ ਆਪਾਂ ਉਹਨਾਂ ਦੀ ਸ਼ਹਾਦਤ ਦੀ ਗੱਲ, ਹਾਂਜੀ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੂੰ ਗੁਰੂ ਸਾਹਿਬ ਤੋਂ ਪਹਿਲਾਂ ਸ਼ਹੀਦ ਕੀਤਾ ਜਾਂਦਾ, ਕਿਉਂਕਿ ਸਭ ਤੋਂ ਪਹਿਲਾਂ ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹਾਦਤ ਹੁੰਦੀ, ਉਹ ਪਹਿਲੇ ਗੁਰੂ ਸਨ। ਉਸ ਤੋਂ ਬਾਅਦ ਤਿੰਨ ਗੁਰੂ ਦੇ ਸਿੱਖ ਜਿਹੜੇ ਸੋਲਾਂ ਸੌ ਪਝੱਤਰ ਵਿੱਚ ਉਸ ਸਮੇਂ ਦੇ ਹਾਕਮ, ਉਸ ਸਮੇਂ ਦੇ ਜ਼ਾਲਮ ਔਰੰਗਜ਼ੇਬ, ਮੁਗਲ ਅੰਪਾਇਰ ਵੱਲੋਂ ਉਹਨਾਂ ਨੂੰ ਸ਼ਹੀਦ ਕੀਤਾ ਜਾਂਦਾ ਤਾਂ ਕਿ ਸਾਰੀ ਦੁਨੀਆ ਦੇ ਵਿੱਚ ਦਹਿਸ਼ਤ ਫੈਲ ਜਾਏ ਕਿ ਜਿਹੜਾ ਵੀ ਗੁਰੂ ਨਾਨਕ ਦੇ ਘਰ ਨੂੰ ਮੰਨਦਾ ਉਹ ਦੁਨੀਆ 'ਤੇ ਸੇਫ ਨਹੀਂ ਹੈ, ਉਹ ਦੁਨੀਆ 'ਤੇ ਸੰਸਾਰ 'ਚ ਮਾਰਿਆ ਜਾ ਸਕਦਾ। ਸੋ ਇਹ ਗੱਲਾਂ ਬਾਤਾਂ ਨੇ ਭਾਈ, ਅਸੀਂ ਕਿਸੇ ਨੂੰ ਮਾਰਨ ਦੀ ਗੱਲ ਨਹੀਂ ਕਰਦੇ, ਅਸੀਂ ਕਿਸੇ ਦੇ ਇੱਕ ਬੰਦੇ ਵਿਅਕਤੀ ਦੇ ਖਿਲਾਫ ਨਹੀਂ ਹੈ, ਪਰ ਜੋ ਕੁਝ ਇਤਿਹਾਸ ਵਿੱਚ ਹੋਇਆ, ਜੋ ਅੱਜ ਜਿਹੜੀ ਗੱਲ ਆਪਾਂ ਅੱਜ ਕਹਿ ਰਹੇ ਹਾਂ, ਇਸ ਗੱਲ ਨੇ ਇਤਿਹਾਸ ਬਣ ਗਈ ਅਤੇ ਹੁਣ ਆਪਾਂ ਕਹਿ ਰਹੇ ਹਾਂ ਇਹ ਨਹੀਂ ਭਵਿੱਖ ਬਣਨਾ, ਕਿਉਂਕਿ ਭਵਿੱਖ ਵੀ ਨਹੀਂ ਸਿਰਜਣਾ ਹੁੰਦਾ। ਸੋ ਗੁਰੂ ਤੇਗ ਬਹਾਦਰ ਸਾਹਿਬ ਨਹੀਂ ਡੋਲੇ, ਗੁਰੂ ਦੇ ਸਿੱਖ ਨਹੀਂ ਡੋਲੇ। ਅਤੇ ਹੁਣ ਜਦੋਂ ਆਪਾਂ ਉਸ ਸਮੇਂ ਦੀ ਗੱਲ ਕਰਦੇ ਹਾਂ ਕਿ ਉਸ ਸਮੇਂ ਦੇ ਹਾਕਮ ਨੇ ਵੀ ਕੀਤਾ, ਦਿੱਲੀ ਦੇ ਚਿਹਰੇ ਮੋਹਰੇ ਬਦਲੇ ਨੇ, ਦਿੱਲੀ ਦੀ ਨੀਤ ਨਹੀਂ ਬਦਲੀ। ਕਦੇ ਜਹਾਂਗੀਰ, ਕਦੇ ਔਰੰਗਜ਼ੇਬ, ਕਦੇ ਅੰਗਰੇਜ਼ ਦਿੱਲੀ ਦੇ ਤਖਤ ਜਦੋਂ ਹਾਕਮ ਸਨ ਅਠਾਰਾਂ ਸੌ ਉਣੰਜਾ ਜਾਂ ਅਠਾਰਾਂ ਸੌ ਸਤਵੰਜਾ ਦੀ ਗੱਲ ਕਰੀਏ ਤਾਂ ਪੂਰਾ ਭਾਰਤ ਪੂਰਾ ਭਾਰਤ ਹਾਂਜੀ ਉਸ ਅਠਾਰਾਂ ਸੌ ਉਣੰਜਾ 'ਚ ਕਿਸ ਤਰ੍ਹਾਂ ਲੜਨ ਜਾਂਦਾ, ਜੰਗ ਹਿੰਦ ਪੰਜਾਬ ਦਾ ਹੁੰਦਾ। ਅਤੇ ਜੰਗ ਹਿੰਦ ਪੰਜਾਬ ਦਾ ਅੱਜ ਵੀ ਕਿਤੇ ਨਾ ਕਿਤੇ ਕਿਤੇ ਨਜ਼ਰ ਆਉਣਾ ਚਾਹੀਦਾ ਕਿ ਪੂਰੇ ਵਰਲਡ ਦੇ ਵਿੱਚ ਟਰਾਂਸ ਨੈਸ਼ਨਲ ਆਪਰੇਸ਼ਨ ਦੀ ਗੱਲ ਕੈਨੇਡਾ 'ਚ ਹੋ ਰਹੀ ਆ, ਯੂ ਐਸ 'ਚ ਹੋ ਰਹੀ ਆ, ਫਾਈਵ ਆਈਜ਼ ਵਾਲੇ ਕਰ ਰਹੇ ਨੇ, ਬਲੂਮਜ਼ਬਰਗ ਦੀ ਰਿਪੋਰਟ ਆਉਂਦੀ ਹੈ ਹਾਂਜੀ। ਅਤੇ ਇਸ ਤੋਂ ਬਿਨਾਂ ਆਪਾਂ ਦੇਖਿਆ ਕਿ ਜਿਸ ਤਰ੍ਹਾਂ ਨਿਖਿਲ ਗੁਪਤਾ ਵਾਲਾ ਮੁੱਦਾ, ਹੋਰ ਬਹੁਤ ਸਾਰੇ C B C contract to kill, ਇਹ ਇੱਕ ਬੈਸਟ ਅਵਾਰਡ ਮਿਲਦਾ। ਪਰ ਜੇ ਆਪਾਂ ਉਹਨਾਂ ਨੂੰ ਸੁਣਾਂਗੇ ਜਿਹੜੇ ਜੈ ਹਿੰਦ ਜੈ ਹਿੰਦ ਕਰਦੇ ਆ, ਫਿਰ ਤਾਂ ਭਾਈ ਆਪਣਾ ਰੱਬ ਰਾਖਾ ਨਹੀਂ ਹੈ। ਰੱਬ ਰਾਖਾ ਉਹਨਾਂ ਦਾ ਬਣਦਾ ਜਿਹੜੇ ਰੱਬ ਦੇ ਵਿੱਚ ਯਕੀਨ ਕਰਦੇ ਨੇ, ਜਿਹੜੇ ਰੱਬ ਦੀ ਗੱਲ ਸੁਣਦੇ ਨੇ ਅਤੇ ਵਿਚਾਰਦੇ ਨੇ। ਸੋ ਆਪਾਂ ਘੱਟ ਗਿਣਤੀ ਵੀ ਹਾਂ, ਨਾ ਅਸੀਂ ਘੱਟ ਗਿਣਤੀ ਹੋਣ ਕਰਕੇ ਕਿਸੇ 'ਤੇ ਇਹ ਗੱਲ ਕਰਦੇ ਹਾਂ ਕਿ ਸਾਡੇ 'ਤੇ ਕੋਈ ਹਮਲਾ ਕਰੇ, ਨਾ ਅਸੀਂ ਵੱਧ ਗਿਣਤੀ ਹੋਏ ਕਿਸੇ 'ਤੇ ਕਰਦੇ ਹਾਂ। ਪਰ ਹੋਇਆ ਕੀ, ਬੜੀ ਹੈਰਾਨੀ ਦੀ ਗੱਲ ਆ ਸਰਦਾਰ ਭੁਪਿੰਦਰ ਸਿੰਘ ਜੀ ਕਿ ਜਿਸ ਦਿੱਲੀ ਦਰਬਾਰ ਨੇ ਅਕਾਲ ਤਖਤ ਸਾਹਿਬ 'ਤੇ ਹਮਲਾ ਕੀਤਾ ਅਤੇ ਫਿਰ ਇਕੱਤੀ ਅਕਤੂਬਰ ਤੋਂ ਪੰਜ ਚਾਰ ਪੰਜ ਨਵੰਬਰ ਤੱਕ ਕਿਸ ਤਰ੍ਹਾਂ ਸਟੇਟ ਵੱਲੋਂ ਸਿੱਖਾਂ ਦਾ ਕਤਲੇਆਮ ਹੁੰਦਾ, ਉਹਦੇ ਵਿੱਚ ਕਾਂਗਰਸ ਤਾਂ ਸੀਗੀ, ਦਿੱਲੀ ਦੀ ਸਟੇਟ ਸੀਗੀ, ਉਹਦੇ ਵਿੱਚ ਰਸ਼ੀਆ ਵਰਗੇ ਵੀ ਸ਼ਾਮਲ ਸੀ ਕਿਤੇ ਨਾ ਕਿਤੇ। ਹਾਂਜੀ, ਅੱਜ ਵੀ ਕਿਸ ਤਰ੍ਹਾਂ ਰਸ਼ੀਆ ਅਤੇ ਇੰਡੀਆ ਦੀ ਗੱਲਬਾਤ ਆਪਾਂ ਉਹ 'ਤੇ ਵੀ ਗੱਲ ਗੱਲਬਾਤ ਕਰਾਂਗੇ। ਨਾਨਾ ਜੀ ਦੇਸ਼ਮੁਖ ਜਿਹੜੇ ਕਿ ਵੱਡੇ ਆਈਡੀਓਲੋਗ ਨੇ ਇੱਥੇ ਆਰ ਐਸ ਐਸ ਦੇ, ਅਤੇ ਅਡਵਾਨੀ ਦੀ ਕਿਤਾਬ ਲਿਖੀ, ਇਹ ਸਾਰਾ ਕੁਝ ਹੈ ਕਿਉਂਕਿ ਸਾਡਾ ਤਾਂ ਕਿਸੇ ਨਾਲ ਵੈਰ ਨਹੀਂ, ਨਿਰਭਉ ਅਤੇ ਨਿਰਵੈਰ ਆ। ਹਾਂਜੀ, ਸਰਦਾਰ ਭੁਪਿੰਦਰ ਸਿੰਘ ਜੀ, ਗੱਲਬਾਤ ਆਪਾਂ ਚਲੋ ਕੋਈ ਨਹੀਂ, ਆਪਾਂ ਗੱਲਬਾਤ ਕਰਦੇ ਰਹਿਣਾ, ਲੰਮੀ ਹੁੰਦੀ ਕੋਈ ਗੱਲ ਨਹੀਂ ਹੈਗੀ, ਆਪਣੇ ਕੋਲ ਸਮਾਂ ਬਾਅਦ 'ਚ ਵੀ ਹੈਗਾ।
ਹੁਣ ਆਪਾਂ ਦੇਖਦੇ ਹਾਂ ਕਿ ਜਿਸ ਤਰੀਕੇ ਨਾਲ ਸਾਰਾ ਸਿਲਸਿਲਾ ਚੱਲ ਰਿਹਾ ਤੇ ਰੈਫਰੈਂਡਮ ਵੀ ਹੋਣ ਜਾ ਰਿਹਾ, ਆਜ਼ਾਦੀ ਦੀ ਗੱਲ ਅਧੀਨ ਹੋ ਰਹੀ, ਇਹਦੇ 'ਤੇ ਇੱਕ ਦੋ ਮਿੰਟ ਲਾ ਲਓ, ਫਿਰ ਉਸ ਤੋਂ ਬਾਅਦ ਆਪਾਂ ਫਿਰ ਇੰਡੀਆ ਅਤੇ ਰਸ਼ੀਆ ਦਾ ਜਿਹੜਾ ਗੱਠਜੋੜ ਵੱਧ ਰਿਹਾ ਤੇ ਵਲਾਡੀਮੀਰ ਪੁਟਨ ਵੀ ਆ ਰਹੇ ਨੇ ਤੇ ਇੰਡੀਆ ਤੇ ਦੇ ਵਿਦੇਸ਼ ਮੰਤਰੀ, ਰਸ਼ੀਆ ਦੇ ਵਿਦੇਸ਼ ਮੰਤਰੀ, ਇੰਡੀਆ ਦੇ ਵੱਡੇ ਅਧਿਕਾਰੀ ਤੇ ਅਜੀਤ ਡੋਵਾਲ ਦੀ ਤੇ ਰਸ਼ੀਆ ਦੇ ਅਧਿਕਾਰੀਆਂ ਨਾਲ ਗੱਲਬਾਤ ਚੱਲ ਰਹੀ ਹੈ, ਕਿਉਂਕਿ ਤਿੰਨ ਕੁ ਹਫ਼ਤਿਆਂ ਦੇ ਫਿਰ ਵਲਾਡੀਮੀਰ ਪੁਟਨ ਵੀ ਆਉਣਗੇ। ਸੋ ਸਾਊਥ ਏਸ਼ੀਆ ਵਿੱਚ ਕੀ ਕੁੱਖ ਹੋ ਰਿਹਾ ਤੇ ਸ਼ੇਖ ਹਸੀਨਾ ਨੂੰ ਜਿਹੜਾ ਟ੍ਰਿਬਿਊਨਲ ਨੇ ਫਾਂਸੀ ਦੀ ਸਜ਼ਾ, ਮੌਤ ਦੀ ਸਜ਼ਾ ਦੀ ਗੱਲਬਾਤ ਹੋ ਰਹੀ ਹੈ। ਪਾਕਿਸਤਾਨ ਤੇ ਇੰਡੀਆ ਤੇ ਇੰਡੀਆ ਦੇ ਆ ਜਿਹੜੀ ਆਰਮੀ ਚੀਫ ਨੇ ਕੀ ਕਿਹਾ, ਉਹਦੇ 'ਤੇ ਵੀ ਆਪਾਂ ਗੱਲਬਾਤ ਕਰਨੀ। ਉਸ ਤੋਂ ਪਹਿਲਾਂ ਜਾਂ ਆਪਾਂ ਜਿਹੜੀ ਗੱਲ ਕਰਨੀ ਆ ਰੈਫਰੈਂਡਮ ਦੀ, ਗੋ ਅਹੈਡ।
ਜੀ, ਜਿਸ ਤਰ੍ਹਾਂ ਦੇ ਨਾਲ ਫਰਾਂਸ ਦੇ ਸਾਰੇ ਲੋਕ ਭਾਵੇਂ ਜਿਹੜੀ ਮਰਜ਼ੀ ਪਾਰਟੀ ਨੂੰ ਚਾਹਣ ਵਾਲੇ ਹੋਣ, ਲੈਫਟ ਨੂੰ, ਰਾਈਟ ਨੂੰ, ਪਰ ਉਹ ਇਹ ਚਾਹੁੰਦੇ ਵੀ ਫਰਾਂਸ ਆਜ਼ਾਦ ਹੋਵੇ। ਜਰਮਨੀ ਦੇ ਲੋਕ ਚਾਹੁੰਦੇ ਜਰਮਨੀ ਆਜ਼ਾਦ ਹੋਵੇ, ਅਮਰੀਕਾ ਦੇ ਲੋਕ ਚਾਹੁੰਦੇ ਅਮਰੀਕਾ ਆਜ਼ਾਦ ਹੋਵੇ, ਕੈਨੇਡਾ ਦੇ ਲੋਕ ਚਾਹੁੰਦੇ ਕੈਨੇਡਾ ਆਜ਼ਾਦ ਹੋਵੇ, ਲੈਫਟ ਹੋਵੇ, ਰਾਈਟ ਹੋਵੇ। ਸਿੱਖਾਂ ਦੇ ਲੋਕ ਜਿਹੜੇ ਆ ਸਰਕਾਰੇ ਖਾਲਸਾ ਦੇ ਮਾਲ ਜਿਹੜੇ ਵਾਰਸ ਆ, ਉਹ ਕਿੱਦਾਂ ਇਹ ਚਾਹ ਸਕਦੇ ਆ ਵੀ ਸਿੱਖ ਗੁਲਾਮ ਰਹਿਣ? ਤੇ ਜਿੰਨਾ ਵੀ ਸਿੱਖ ਵਿੱਚ ਟਾਊ ਟੱਪਾ ਇੱਥੇ ਫਿੱਟ ਕੀਤਾ, ਉਹ ਸਾਰਾ ਇਹ ਕਹਿੰਦਾ ਕਿ ਸਿੱਖ ਗੁਲਾਮ ਰਹਿਣ। ਤੁਸੀਂ ਉਹਨਾਂ ਦੀ ਟੌਟੀ ਤੇ ਕੇਅਰ ਨਾ ਕਰੋ ਵੀ ਉਹ ਕਹਿ ਰਹੇ ਬੱਸਾਂ ਚੋਂ ਕੱਢ ਕੇ ਮਾਰੇ। ਉਹ ਤੀਹ ਹਜ਼ਾਰ ਸਿੱਖ ਨੂੰ ਘਰਾਂ ਚੋਂ ਕੱਢ ਕੇ ਮਾਰਨ ਦੇ ਉੱਤੇ ਗੱਲ ਨਹੀਂ ਕਰਦੇ। ਉਹ ਜੇ ਡੇਢ ਦੋ ਸੌ ਤਿੰਨ ਸੌ ਜਿਹੜਾ ਕਿ ਬੜੀ ਮੰਦਭਾਗੀ ਘਟਨਾ ਆ, ਇਸੇ ਵਰਗ ਦੇ ਬੰਦੇ ਜਿਹੜੇ ਕੱਢ ਕੇ ਮਾਰੇ ਆ, ਉਹਨਾਂ ਦੇ ਨਾਲ ਤੁਸੀਂ ਅੱਜ ਦੇਖੋ ਹੁਸ਼ਿਆਰਪੁਰ ਦਾ ਐਸਐਸਪੀ ਕਹਿੰਦਾ ਵੀ ਇਹਨਾਂ ਨੂੰ ਹੱਥ ਨਹੀਂ ਲਾਇਆ ਜਾ ਸਕਦਾ, ਪਰ ਦਿੱਲੀ ਦਾ ਕਮਿਸ਼ਨਰ ਐਸਐਸਪੀ ਕਦੀ ਨਹੀਂ ਕਹੀ ਉੱਨੀ ਸੌ ਚੁਰਾਸੀ ਤੋਂ ਬਾਅਦ ਵੀ ਸਿੱਖਾਂ ਨੂੰ ਹੱਥ ਨਹੀਂ ਲਾਇਆ ਜਾ ਸਕਦਾ। ਸੋ ਇਹਦਾ ਮਤਲਬ ਤੁਸੀਂ ਵਾਜਬੁਲ ਕਤਲ ਹੋ, ਜਿਹੜੀ ਕਿ ਤੁਹਾਨੂੰ ਮਾਰਨਾ ਜਿਹੜਾ ਆ ਉਹ ਬਿਲਕੁਲ ਸਹੀ ਆ, ਉਹ ਜਸਟੀਫਾਈਡ ਆ। ਸੋ ਜਿੰਨੇ ਵੀ ਤੁਹਾਡੇ ਲੋਕ ਇਹਨਾਂ ਮੁਲਕਾਂ ਵਿੱਚ ਇਹ ਕਹਿੰਦੇ ਵੀ ਹਿੰਦੁਸਤਾਨ ਦੇ ਵਿੱਚ ਸਿੱਖਾਂ ਨੂੰ ਰਹਿਣਾ ਚਾਹੀਦਾ, ਉਹ ਇਹ ਕਹਿ ਰਹੇ ਆ ਵੀ ਜਿਹੜੇ ਸਿੱਖ ਆ ਉਹਨਾਂ ਦੇ ਕਤਲ ਹੋਣੇ ਚਾਹੀਦੇ ਆ, ਇਹ ਇਨਡਾਇਰੈਕਟ ਤਰੀਕੇ ਦੇ ਨਾਲ, ਕਿਉਂਕਿ ਨਹੀਂ ਤੇ ਕਦੀ ਕੋਈ ਯਹੂਦੀ ਇਹ ਨਹੀਂ ਕਹੇਗਾ ਇਜ਼ਰਾਈਲ ਨਹੀਂ ਬਣਨਾ ਚਾਹੀਦਾ। ਸੋ ਪਾਕਿਸਤਾਨ ਹਿੰਦੁਸਤਾਨ ਦੋਨੋਂ ਅੰਗਰੇਜ਼ਾਂ ਨੇ ਬਣਾਏ, ਉਹਨਾਂ ਦਾ ਕੋਈ ਗ੍ਰੈਂਡ ਪਲਾਨ ਸੀ ਇਹਦੇ 'ਚ, ਇਹ ਤਾਂ ਇੱਕ ਵੱਖਰੀ ਗੱਲ ਆ। ਪਰ ਹੁਣ ਜਦੋਂ ਸਿੱਖਾਂ ਦਾ ਮੁਲਕ ਖਾਲਿਸਤਾਨ ਜਿਹੜਾ ਜਿਹਦੇ ਉੱਪਰ ਤੁਹਾਡੀ ਰਾਏ ਸ਼ੁਮਾਰੀ ਲੈਣ ਦੀ ਕੋਸ਼ਿਸ਼ ਆ, ਔਰ ਇੱਕ ਬੜੇ ਆਰਗੇਨਾਈਜੇਸ਼ਨ ਐਸ ਐਫ ਜੇ ਦੇ ਵੱਲੋਂ ਆ, ਬੜੇ ਵੱਡੇ ਪੱਧਰ ਤੇ ਪੋਲੀਟੀਕਲੀ ਆਟਵਾ ਦੇ ਵਿੱਚ ਹੋ ਰਹੀ ਹੈ। ਇਹ ਨਹੀਂ ਵੀ ਕਿਸੇ ਗੁਰਦੁਆਰੇ 'ਚ ਚਾਰ ਮਿੰਟ ਦੀ ਸਪੀਚ ਕਰਕੇ ਤੇ ਪੰਜ ਸੌ ਡਾਲਰ ਦਾਨ ਦੇ ਕੇ, ਇਸ ਤਰ੍ਹਾਂ ਨਹੀਂ, ਇਹ ਲੱਖਾਂ ਦੀਆਂ ਗੱਲਾਂ ਨੇ। ਕਦੀ ਵੀ ਸਰਕਾਰੇ ਖਾਲਸਾ ਦੀ ਜੰਗ ਦੇ ਵਿੱਚ ਕੋਈ ਬੰਦਾ ਸੌ ਪੰਜਾਹ ਪੰਜ ਸੌ ਹਜ਼ਾਰ ਦੇ ਕੇ ਜੇ ਕਹਿੰਦਾ ਵੀ ਅਸੀਂ ਅੱਜ ਸ਼ਾਮ ਸਿੰਘ ਢਾਰੀ ਨੂੰ ਵੀ ਅਸੀਂ ਆਪਣਾ ਹਿੱਸਾ ਪਾਤਾ, ਜਿਹੜੇ ਗੁਰਦੁਆਰੇ ਸਨ ਉੱਥੇ ਹੀ ਸੰਤ ਮਹਾਰਾਜ ਸਿੰਘ ਫੜੇ ਗਏ ਸੀ, ਉਹਨਾਂ ਨੂੰ ਚਾਹੀਦਾ ਵੀ ਉਹ ਖਾਲਿਸਤਾਨ ਦੇ ਸੰਘਰਸ਼ 'ਚ ਇਹ ਨਾ ਸੋਚਣ ਵੀ ਇਹ ਉਹ ਆ ਫਲਾਨਾ ਆ, ਅਸੀਂ ਸਹਿਮਤ ਨਹੀਂ, ਕੈਪਟਨ ਠੀਕ ਆ। ਉਹਨਾਂ ਨੂੰ ਚਾਹੀਦਾ ਕਿ ਉਹ ਨੰਗੇ ਧੜ ਆ ਕੇ ਮੂਹਰੇ ਸਪੋਰਟ ਕਰਨ ਇਸ ਗੱਲ ਦੀ, ਇਸ ਗੱਲ ਨੂੰ ਪ੍ਰੋਪੇਗੇਟ ਕਰਨ, ਲੋਕਾਂ 'ਚ ਸਪਰੈਡ ਕਰਨ। ਫॉर that the ਕੰਟਰੇਰੀ ਉਹ ਕੁਛ ਤਾਂ ਬੰਦੇ ਖੁੱਲ੍ਹੇ ਤੌਰ ਤੇ ਵਿਰੋਧ ਵਿੱਚ ਆ ਖਾਲਿਸਤਾਨ ਦੇ, ਜਿਹੜੇ ਕਿ ਬਹੁਤ ਘੱਟ ਆ, ਬਹੁਤ ਘੱਟ ਦੇ ਬਰਾਬਰ ਆ।
ਕੁਝ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਸਭ ਤੋਂ ਡੇਂਜਰਸ ਆ, ਉਹ ਕਹਿੰਦੇ ਵੀ ਅਸੀਂ ਹੈਗੇ ਤੁਹਾਡੇ ਵੱਲ ਹੀ ਆ ਭਾਰਤ ਨੂੰ, ਪਰ ਅਸੀਂ ਇੱਕ ਤਰੀਕੇ ਨਾਲ ਇਹਨਾਂ ਦਾ ਕਵਾਂਗੇ ਯਾਰ ਅਸੀਂ ਇਹਨਾਂ ਨਾਲ ਸਹਿਮਤ ਨਹੀਂ। ਉਹਦਾ ਮਤਲਬ ਇਹ ਆ ਵੀ ਸ਼ਾਮ ਸਿੰਘ ਅਟਾਰੀ ਆਪਣੀ ਮੁਹਿੰਮ ਤੇ ਜਾ ਰਿਹਾ ਤੇ ਅਸੀਂ ਕਹਿ ਰਹੇ ਬਾਬਾ ਜੀ ਅਸੀਂ ਤੁਹਾਡੇ ਨਾਲ ਸਹਿਮਤ ਨਹੀਂ, ਇਹਦਾ ਮਤਲਬ ਅਸੀਂ ਸਹਿਮਤ ਕਿਹਦੇ ਨਾਲ? ਜਿਹੜਾ ਮੂਹਰੇ ਫਰੰਗੀ ਆ ਜਾਂ ਅੱਜ ਜਿਹੜਾ ਹਿੰਦ ਆ ਪਾ ਪੰਜਾਬ। ਉਸ ਵੇਲੇ ਵੀ ਜਿਹੜਾ ਜੰਗ ਸੀ ਉਹ ਜੰਗ ਹਿੰਦ ਪੰਜਾਬ ਦਾ ਸੀ, ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਸ਼ਾਮ ਸਿੰਘ ਅਟਾਰੀ ਦੇ ਜਿਹੜੇ ਵਰਡ ਆ, ਜਿਹੜਾ ਉਹਨੇ ਐਜ਼ ਏ ਹੁਕਮ ਲਾਇਆ ਸੀ, ਕਿਸੇ ਵੀ ਤਰ੍ਹਾਂ ਦੀ ਨਿਊਟਰੈਲਿਟੀ ਜਾਂ ਇਹ ਕਹਿਣਾ ਵੀ ਸ਼ਾਮ ਸਿੰਘ ਅਟਾਰੀ ਲੀਡ ਕਰ ਰਿਹਾ, ਉਹ ਲੀਡ ਕਰ ਰਿਹਾ ਸੀ, ਇਹਦੇ ਨਾਲ ਸਹਿਮਤ ਨਹੀਂ, ਉਹ ਫਰੰਗੀ ਦੀ ਉਹਨੇ ਉਹਨਾਂ ਦੇ ਵਰਡ ਆ, ਉਹ ਫਰੰਗੀ ਦੀ ਹਮਾਇਤ 'ਚ ਖੜੇ ਹੋਣ ਵਾਲੀ ਗੱਲ ਆ। ਸੋ ਇਹ ਉਹਨੂੰ ਸਮਝ ਆਉਂਦੀ ਆ ਜਦੋਂ ਢਿੱਡਾਂ ਤੋਂ ਉੱਪਰ ਹੋ ਕੇ ਬੰਦਾ ਗੱਲ ਸੋਚਦਾ ਆ, ਪਰ ਜਦੋਂ ਢਿੱਡ ਲੱਗ ਜਾਣ ਫਿਰ ਉਹ ਡੋਗਰਿਆਂ ਵਾਲੇ, ਤੇਜਾ ਸਿੰਘ ਵਾਲੇ ਜਿਹੜੇ ਆਰਟਿਲਰੀ ਦੇ ਵਿੱਚ ਜਿਹੜਾ ਪੁਲ ਉਡਾ ਦੇਣ ਵਾਲੀਆਂ ਗੱਲਾਂ ਹੁੰਦੀਆਂ। ਸੋ ਇਹ ਕੌਮ ਨਾਲ ਹੋ ਰਹੀਆਂ, ਪਰ ਫਿਰ ਵੀ ਅੱਜ ਕੌਮ ਸਪਸ਼ਟ ਰੂਪ 'ਚ ਲੋਕੀ ਖੜੇ ਆ। ਹਾਂ, ਲੀਡਰ ਜਿਹੜੇ ਆ ਉਹ ਉਹਨਾਂ ਦੇ ਮਨ ਵਿੱਚ ਕੀ ਆ ਇਹ ਤਾਂ ਸਤਿਗੁਰੂ ਜਾਣਦਾ ਆ, ਪਰ ਸਪਸ਼ਟ ਹੋਣਾ ਬਹੁਤ ਜ਼ਰੂਰੀ ਆ। ਤੇ ਭਾਰਤ ਦੀ ਇੱਕ ਸਾਂਝੇ ਮਤੇ ਵਿੱਚ ਕੌਂਸਲੇਟਾਂ ਦਾ ਬੈਨ ਜਿਹੜਾ ਆ ਉਹ ਗੁਰੂ ਘਰਾਂ ਨੂੰ ਉਸੇ ਤਰ੍ਹਾਂ ਬਰਕਰਾਰ ਰੱਖਣਾ ਚਾਹੀਦਾ। ਇੱਕ ਦੂਸਰੇ ਨਾਲ ਬਹਿ ਕੇ ਮਸ਼ਵਰਾ ਕਰਕੇ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਸੋ ਉਹ ਜਿਹੜੀ ਦੁਬਿਧਾ ਆ ਜਿਹਦੇ ਵਿੱਚ ਕਾਤਲਾਂ ਦੇ ਜਿਹਨਾਂ ਨੂੰ ਟਰੂਡੋ, ਹੁਣ ਇਸ ਤੋਂ ਬੜਾ ਐਵੀਡੈਂਸ ਨਹੀਂ ਹੋ ਸਕਦਾ, ਸਰਦਾਰ ਖਾਲੜੇ ਨੇ ਕਿਹਾ ਸੀ ਉੱਨੀ ਸੌ ਪਚਾਨਵੇਂ 'ਚ, ਲੇਕਿਨ ਹੁਣ ਟਰੂਡੋ ਨੇ ਪਾਰਲੀਮੈਂਟ 'ਚ ਖੜਾ ਹੋ ਕੇ ਕਹਿਤਾ। ਜੇ ਹੁਣ ਵੀ ਤੁਸੀਂ ਇਹ ਚੀਜ਼ ਕਹਿੰਦੇ ਆ ਵੀ ਨਹੀਂ ਐ ਨਹੀਂ, ਔਰ ਮੈਂ ਵੀ ਦੱਸ ਦੇਵਾਂ ਕਿ ਬਹੁਤ ਵੱਡੇ ਪੱਧਰ ਤੇ ਉਸ ਤਰ੍ਹਾਂ ਦਾ ਪ੍ਰਬੰਧ ਗੁਰੂ ਘਰਾਂ ਵਿੱਚ ਲਿਆਂਦਾ ਗਿਆ ਜਿਹੜਾ ਕਿਸੇ ਵੀ ਤਰ੍ਹਾਂ ਦੀ ਖਾਲਿਸਤਾਨ ਦੀ ਲੜ ਰਹੀ ਫੌਜ ਨੂੰ ਜਿਹੜਾ ਸਮਾਨ ਸ਼ਾਂਤਮਈ ਢੰਗ ਨਾਲ ਲੜ ਰਹੀ ਨੂੰ ਸਮਾਨ ਨਾ ਦੇਵੇ, ਲੇਕਿਨ ਉੱਥੇ ਉੱਥੇ ਕੋਈ ਏਦਾਂ ਦੇ ਬਹਾਨੇ ਕਰੇ ਅਸੀਂ ਇਹਨਾਂ ਨਹੀਂ ਸਹਿਮਤ, ਅਸੀਂ ਇਹਦੇ ਨਾਲ ਨਹੀਂ ਸਹਿਮਤ। ਸੋ ਸਤਿਗੁਰੂ ਕਿਰਪਾ ਕਰਨ ਇਸ ਚੀਜ਼ ਤੋਂ ਛੁਟਕਾਰਾ ਹੋਵੇ ਔਰ ਤੇਈ ਨੂੰ ਜਿਹੜੇ ਲੋਕ ਆ ਉੱਥੇ ਜ਼ਰੂਰ ਖੜੇ ਹੋਣ।
ਹਾਂ ਚਲੋ
ਉਹ ਕਿਸੇ ਗਰੁੱਪ ਨੂੰ, ਕਿਸੇ ਪਾਰਟੀ ਨੂੰ ਰਿਪਰੈਜ਼ੈਂਟ ਕਰਨ ਤੋਂ ਉੱਪਰ ਉੱਠ ਕੇ ਚਾਰ ਲੱਖ ਮੁੰਡਾ ਜਿਹੜਾ ਸ਼ਹੀਦ ਹੋਇਆ ਉੱਨੀ ਸੌ ਚੁਰਾਸੀ ਤੋਂ ਬਾਅਦ ਔਰ ਅਠਾਰਾਂ ਸੌ ਉਣੰਜਾ ਤੋਂ ਬਾਅਦ ਜਿੰਨੀਆਂ ਸਿੱਖਾਂ ਨੇ ਮੁੱਦਕੀ, ਸਭਰਾਵਾਂ, ਚਿਲਿਆਂਵਾਲਾ, ਗੁਜਰਾਤ, ਸੂਰਤ ਜਿੱਥੇ ਵੀ ਜੰਗ ਲੜਿਆ, ਉਹਨਾਂ ਦੀਆਂ ਰੂਹਾਂ ਔਰ ਉਹਨਾਂ ਦੇ ਸਾਥੀਆਂ ਦੀਆਂ ਜਿਹੜੀਆਂ ਗੱਲਾਂ ਆ ਉਹਨਾਂ ਨੂੰ ਯਾਦ ਕਰਦੇ ਹੋਏ ਇੱਥੇ ਜ਼ਰੂਰ ਵਾਹੁਣ ਜੀ। ਜੀ ਭਾਜੀ।
ਆ ਬਿਲਕੁਲ ਜੀ, ਦੇਖੋ ਇਹ ਤਾਂ ਜਿਹੜੇ ਆਪਣੀ ਕੌਮ ਦੀ ਹੋਣੀ ਅਤੇ ਹੋਂਦ ਦੀ ਗੱਲਬਾਤ ਹੈ। ਅੱਜ ਕੱਲ੍ਹ ਤਾਂ ਸਰਦਾਰ ਭੁਪਿੰਦਰ ਸਿੰਘ ਅੱਜ ਦੇ ਮਾਹੌਲ ਵਿੱਚ ਤਾਂ ਹਰ ਦੇਸ਼ ਆਪੋ ਆਪਣੀ ਹੋਂਦ ਦੀ ਲੜਾਈ ਲੜ ਰਿਹਾ। ਸਾਡੇ ਇੱਥੇ ਕੈਨੇਡਾ ਦੇ ਅੰਬੈਸਡਰ ਬੋਬ ਰੇ ਸਾਹਿਬ ਇੱਕ ਵੱਡੇ ਨਿਊਜ਼ ਚੈਨਲ ਨੂੰ ਇੰਟਰਵਿਊ ਦੇ ਰਹੇ ਸਨ। ਉਹ ਉਹਨਾਂ ਨੇ ਕਿਹਾ ਕਿ ਆਫ ਕੋਰਸ ਯੂਨਾਈਟਿਡ ਨੇਸ਼ਨ ਵੀ ਆਪਣੀ ਹੋਂਦ ਦੀ ਲੜਾਈ ਲੜ ਰਿਹਾ, ਅਤੇ ਕੈਨੇਡਾ ਦੀ ਆਪਾਂ ਗੱਲ ਕਰੀਏ ਜਾਂ ਹੋਰ ਦੇਸ਼ ਨੇ, ਇੰਡੀਆ ਜਿਹੜਾ ਬਹੁਤ ਵੱਡਾ ਦੇਸ਼ ਹੈ, ਹਾਂਜੀ, ਉਹਨਾਂ ਨੂੰ ਵੀ ਆਪਣੀ ਹੋਂਦ ਦਾ ਖਤਰਾ ਪਿਆ ਹੋਇਆ। ਉਹ ਹੁਣ ਉਹਨਾਂ ਨੂੰ ਲੱਗਦਾ ਕਿ ਆਹ ਜਿਹੜੇ ਖਾਲਿਸਤਾਨੀ ਨੇ ਸਾਡਾ ਦੇਸ਼ ਤੋੜ ਦੇਣਗੇ, ਪਰ ਉਹ ਤਾਂ ਕੰਮ ਹੀ ਇਹੋ ਜਿਹਾ ਕਰਦੇ ਨੇ। ਹੋਰ ਵੀ ਛੋਟੇ ਛੋਟੇ ਦੇਸ਼ ਨੇ, ਆਪਾਂ ਬੰਗਲਾਦੇਸ਼ ਦੀ ਗੱਲ ਕਰੀਏ, ਸ਼ੇਖ ਹਸੀਨਾ ਨੂੰ ਟ੍ਰਿਬਿਊਨਲ ਨੇ ਜਿਹੜੀ ਮੌਤ ਦੀ ਸਜ਼ਾ ਸੁਣਾ ਦਿੱਤੀ।
ਅਤੇ ਇਸ ਤੋਂ ਬਿਨਾਂ ਆਪਾਂ ਦੇਖਦੇ ਹਾਂ ਸਰਦਾਰ ਭੁਪਿੰਦਰ ਸਿੰਘ ਜੀ, ਇੰਡੀਆ ਦੀ ਆਰਮੀ ਦੇ ਚੀਫ ਨੇ ਕਿਹਾ ਕਿ ਚਾਣਕਿਆ ਡਿਫੈਂਸ ਡਾਇਲਾਗ 'ਚ ਗੱਲਬਾਤ ਕਰਦਿਆਂ ਕਿਹਾ ਕਿ ਜਿਹੜਾ ਜਿਹੜਾ ਸੰਦੂਰ ਸੀਗਾ ਉਹ ਅਠਾਸੀ ਘੰਟਿਆਂ ਲਈ ਇੱਕ ਟ੍ਰੇਲਰ ਸੀਗਾ, ਪਾਕਿਸਤਾਨ ਨੂੰ ਵਾਰਨਿੰਗ ਵੀ ਦਿੱਤੀ ਹੈ ਤੇ ਹਾਲਾਤਾਂ ਨਾਲ ਨਜਿੱਠਣ ਲਈ ਤਿਆਰ ਨੇ। ਇਹ ਤਾਂ ਜਿਹੜਾ ਚੀਨ ਦਾ ਚਮਤਕਾਰ ਸੀ, ਟਰੰਪ ਸਾਹਿਬ ਨੇ ਵੀ ਕਿਹਾ ਸੀ ਕਿ ਇੰਨੇ ਜਹਾਜ਼ ਸਿੱਟੇ ਗਏ, ਪੰਜ ਕਿ ਸੱਤ, ਕਈ ਵਾਰੀ ਕਹਿ ਚੁੱਕੇ ਨੇ। ਸੋ ਬਹੁਤ ਕੁਝ ਹੈ। ਸੋ ਇਹਦੇ 'ਤੇ ਕੋਈ ਟਿੱਪਣੀ ਕਰਨੀ ਚਾਹੁੰਦੇ? ਉਸ ਤੋਂ ਬਾਅਦ ਆਪਾਂ ਰਸ਼ੀਆ ਤੇ ਇੰਡੀਆ ਦੇ ਰਿਲੇਸ਼ਨ ਦੀ ਵੀ ਗੱਲਬਾਤ ਕਰਦੇ, ਕਿਉਂਕਿ ਜਿਸ ਤੇਜ਼ੀ ਨਾਲ ਹਾਲਾਤ ਬਦਲ ਰਹੇ ਨੇ ਸਾਊਥ ਏਸ਼ੀਆ ਵਿੱਚ। ਹਾਂਜੀ।
ਜੀ ਬਿਲਕੁਲ, ਜਿਹੜੀ ਭਾਰਤੀ ਜਰਨੈਲ ਦੇ ਬਿਆਨ ਆ, ਉਹ ਇੱਕ ਹਾਰੀਓ ਫੌਜ ਦੀ, ਜਿਹਦੇ ਬਾਰੇ ਟਰੰਪ ਸਾਹਿਬ ਨੇ ਸਾਰਿਆਂ ਨੇ ਸਪਸ਼ਟੀਕਰਨ ਦੇ ਦਿੱਤਾ ਆ ਆਪਣਾ ਵੀ ਇਹ ਜਿਹੜੀ ਜੰਗ ਸੀਗੀ ਇਹਦੇ ਵਿੱਚ ਭਾਰਤ ਦੇ ਜਹਾਜ਼ ਡਿੱਗੇ ਬੜੇ ਵੱਡੇ ਪੱਧਰ ਦੇ ਵਿੱਚ, ਔਰ ਉਹਨਾਂ ਨੇ ਉਹਦੇ ਨੰਬਰ ਵੀ ਜਿਹੜੇ ਜ਼ਾਹਰ ਕਰ ਦਿੱਤੇ। ਹੁਣ ਵੱਖਰੀ ਗੱਲ ਆ ਵੀ ਜਿਹੜੀ ਮੈਂ ਨਾ ਮਾਨੂ ਵਾਲੀ ਗੱਲ ਆ, ਉਹ ਤਾਂ ਫਿਰ ਕਈ ਵਾਰੀ ਹਾਰੀਓ ਧਿਰ ਜਿਹੜੀ ਉਹ ਮੰਨਦੀ ਨਹੀਂ ਹੁੰਦੀ, ਪਰ ਜਿਹੜੇ ਜਹਾਜ਼ਾਂ ਦੇ ਨੰਬਰ ਆ, ਬੇਸ਼ੱਕ ਪ੍ਰੈਜ਼ੀਡੈਂਟ ਟਰੰਪ ਨੇ ਉਹ ਕਲੈਰੀ ਕਲੀਅਰ ਨਹੀਂ ਕੀਤੇ, ਪਰ ਮੈਂ ਸਮਝਦਾ ਵੀ ਉਹ ਜਿੱਦਾਂ ਵੀ ਉਹਨਾਂ ਨੂੰ ਡੀਲ ਮਿਲੇਗੀ ਉਸ ਹਿਸਾਬ ਨਾਲ ਨੰਬਰਾਂ ਨੂੰ ਅਦਲ ਬਦਲ ਕਰ ਸਕਦੇ। ਚਲੋ ਇਹ ਉਹਨਾਂ ਦੀ ਮਰਜ਼ੀ ਆ, ਉਹ ਇੱਕ ਸੋਵਰਨ ਸਟੇਟ ਦੇ ਬੜੀ ਸੁਪਰ ਪਾਵਰ ਦੇ ਹੈੱਡ ਨੇ। ਜਿਹੜਾ ਭਾਰਤੀ ਆਰਮੀ ਚੀਫ ਆ, ਉਹ ਆਪਣੀ ਹਾਰ ਜਿਹੜੀ ਉੱਥੇ ਹੋਈ ਆ ਉਹਨਾਂ ਦੀ ਆਪਣੇ ਜਿਹੜੀ ਸਿੰਦੂਰ ਦੇ ਵਿੱਚ, ਉਹਨੂੰ ਲੁਕਾਉਣ ਦੀ ਕੋਸ਼ਿਸ਼ ਕਰ ਰਿਹਾ। ਉਹਦੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਜਿੱਥੋਂ ਤੁਸੀਂ ਕੋਈ ਇਹ ਗੱਲ ਕਹੇ ਵੀ ਇਹ ਹਾਰ ਇਸ ਤਰ੍ਹਾਂ ਨਹੀਂ ਸੀ, ਇਹ ਉਸ ਤਰ੍ਹਾਂ ਸੀ। ਉਹ ਸਪਸ਼ਟ ਰੂਪ ਦੇ ਵਿੱਚ ਭਾਰਤ ਦੀ ਫੌਜ ਦੇ ਜਿਹੜੇ ਜਹਾਜ਼ ਡਿੱਗਣੇ ਅੱਠ, ਹੁਣ ਅੱਠ ਨੰਬਰ ਸਾਹਮਣੇ ਆ ਰਿਹਾ ਨਵਾਂ, ਤੇ ਇਹਦਾ ਮਤਲਬ ਆ ਬਹੁਤ ਵੱਡੀ ਜਿਹੜਾ ਇੱਕ ਸਕੁਆਡਰਨ ਹੀ ਪੂਰਾ ਉਹਨਾਂ ਨੇ ਸਿੱਟ ਦਿੱਤਾ। ਔਰ ਇਹਦੇ ਵਿੱਚ ਉਹਨਾਂ ਦੀ ਜਿਹੜੇ ਬਹਾਦਰੀ, ਉਹਨਾਂ ਨੇ ਆਪਣੀ ਜਿਹੜੀ ਟੈਕਨੋਲੋਜੀ ਦੀ ਨੋ how ਆ ਉਹਨੂੰ ਜ਼ਾਹਰ ਕੀਤਾ। ਬੇਸ਼ੱਕ ਜਿਹੜੇ ਟਾਊਟ ਆ ਇੱਥੇ ਬੈਠੇ ਜਾਂ ਜਿਹੜੇ ਲੋਕ ਆਪਣੇ ਗੁਲਾਮ ਮਾਨਸਿਕਤਾ ਵਾਲੇ ਹੁੰਦੇ ਆ, ਉਹ ਕਹਿੰਦੇ ਜੀ ਸਬੂਤ ਨਹੀਂ ਜੀ, ਜਹਾਜ਼ ਦੇਖੇ ਨਹੀਂ। ਉਹ ਜਦੋਂ ਭਲਿਓ ਉਹਨਾਂ ਨੇ ਜਹਾਜ਼ ਰਾਤੋਂ ਰਾਤ ਚੱਕ ਹੀ ਲਏ, ਪਿੰਡਾਂ ਦੇ ਲੋਕ ਸਬੂਤ ਦੇ ਰਹੇ ਵੀ ਆਹ ਜਹਾਜ਼ ਇੱਥੇ ਡਿੱਗਿਆ, ਇੱਥੇ ਡਿੱਗਿਆ। ਕੀ ਉਹ ਕਮਲੇ ਆ ਤੁਹਾਡੇ ਵਰਗੇ? ਸੋ ਇਹ ਭਾਰਤ ਦਾ ਸੰਧੂਰ ਸਟੰਟ ਜਿਹੜਾ ਆ, ਇਹ ਚੋਣਾਂ ਦੇ ਲਈ ਜਿਹੜੇ ਬਲਾਸਟ ਕਰਾਏ ਗਏ, ਫਾਲਸ ਫਲੈਗ ਜਿਹੜੇ ਕਰਾਏ ਗਏ ਦਿੱਲੀ ਦੇ ਵਿੱਚ, ਉਹਨਾਂ ਨੇ ਬਿਹਾਰ ਦਾ ਰਿਜ਼ਲਟ ਜਿਹੜਾ ਆ ਉਹ ਬਦਲਤਾ। ਜਿਹੜਾ ਪੋਲ ਸੀ ਉਹ ਇਹ ਸ਼ੋਅ ਕਰ ਰਿਹਾ ਸੀਗਾ ਕਿ ਬੀਜੇਪੀ ਨਹੀਂ ਜਿੱਤੇਗੀ, ਪਰ ਜਿਹੜਾ ਉਹਨਾਂ ਨੇ ਇਹੋ ਜਿਹਾ ਉੱਥੇ ਕੰਮ ਕੀਤਾ ਜਿਹਦੇ ਨਾਲ ਲੋਕਾਂ ਨੂੰ ਇਹ ਹੋ ਗਿਆ ਵੀ ਇਹ ਹੁਣ ਸਾਡੇ ਜਿਹੜੀ ਜਾਣੀ ਸੈਂਸ ਆਫ ਇਨਸਿਕਿਉਰਿਟੀ। ਮੈਂ ਇੱਕ ਹੋਰ ਚੀਜ਼ ਸਮਝਦਾ, I think it's more than that. ਇਹ ਜਿਹੜੇ ਜਿਸ ਤਰ੍ਹਾਂ ਦੇ ਨਾਲ ਰਾਜੀਵ ਗਾਂਧੀ ਨੇ ਇਲਜ਼ਾਮ ਲਾਏ ਆ ਜਿਹੜੇ ਫਰਾਡ ਇਲੈਕਸ਼ਨ ਵਿੱਚ ਕਰਨ ਦੇ ਲਈ, ਉਹਨਾਂ ਨੇ ਇੱਕ ਮਾਹੌਲ ਪਹਿਲਾਂ ਬਿਲਡ ਕੀਤਾ, ਫਿਰ ਉਸ ਤੋਂ ਬਾਅਦ ਉਹਦੇ ਤੇ ਐਕਟ ਕੀਤਾ। ਸੋ ਜਿਹੜੀ ਇਹ ਸੰਦੂਰ ਸੰਧਾਰ ਵਾਲੀ ਗੇਮ ਆ, ਇਹ ਸਾਰੀ ਮੈਨੂੰ ਲੱਗਦਾ ਕਿ ਇਹ ਚੱਲਦੀ ਰਹਿਣੀ ਆ ਜੀ, ਨਹੀਂ ਚੱਲਣੀ, ਇਹ ਕੋਈ ਬਾਹਲੇ ਮਾਇਨੇ ਨਹੀਂ ਰੱਖਦੀ।
ਹਾਂ, ਤੁਹਾਡੇ ਕਹਿਣ ਤੋਂ ਭਾਵ ਜਿਹੜਾ ਰਾਹੁਲ ਗਾਂਧੀ ਨੇ, ਹਾਂਜੀ, ਜਿਹੜਾ ਰਾਜੀਵ ਗਾਂਧੀ ਨੂੰ ਤਾਂ ਬਹੁਤ ਵੱਡੀਆਂ ਜਿਹੜਾ ਬਹੁਮਤ ਮਿਲਿਆ ਸੀਗਾ ਸਿੱਖਾਂ ਦੇ ਕਤਲੇਆਮ ਤੋਂ ਬਾਅਦ ਚਾਰ ਸੌ ਪਲੱਸ ਸੀਟਾਂ ਮਿਲੀਆਂ। ਸੋ ਕਈ ਵਾਰੀ ਜਿਹੜੀ ਇਹ kill the minority to get elected in majority, ਇਹ ਵੀ ਕੰਮ ਚੱਲਦੇ ਨੇ, ਕਿਉਂਕਿ ਮਿਨੋਰਟੀ ਦੇ ਅੰਦਰ ਫੀਅਰ ਪੈਦਾ ਕਰਨਾ ਅਤੇ ਆਪਣੇ ਲੋਕਾਂ ਦਾ ਉਭਾਰ ਲੈ ਕੇ ਆਉਣਾ। ਅਤੇ ਦੂਜੇ ਪਾਸੇ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਦਿਨ ਵੀ ਮਨਾ ਰਹੇ। ਇੱਥੇ ਤਾਂ ਮਿਨੋਰਟੀ ਹੋਵੇ, ਮੈਜੋਰਟੀ ਹੋਵੇ, ਅਮੀਰ ਹੋਵੇ, ਗਰੀਬ ਹੋਵੇ, ਸਭ ਨੂੰ ਬਰਾਬਰਤਾ ਦੇ ਅਧਿਕਾਰ ਚਾਹੀਦੇ ਨੇ। ਚਲੋ ਘੱਟੋ ਘੱਟ ਇਹਨਾਂ ਦੇਸ਼ਾਂ ਵਿੱਚ ਵੀ ਹੈਗੇ, ਇੱਥੇ ਵੀ ਕਈ ਵਾਰੀ ਰਾਸ਼ਟਰਵਾਦ ਚੱਲ ਪੈਂਦਾ। ਸੋ ਇਹਨਾਂ ਗੱਲਾਂ ਦਾ ਵੀ ਆਪਾਂ ਧਿਆਨ ਰੱਖੀਏ। ਸਰਦਾਰ ਭੁਪਿੰਦਰ ਸਿੰਘ ਜੀ, ਜੇ ਆਪਾਂ ਸ਼ੇਖ ਹਸੀਨਾ ਬੰਗਲਾਦੇਸ਼ ਦੀ ਗੱਲ ਕਰੀਏ ਤੇ ਉਸ ਦੇ ਨਾਲ ਨਾਲ ਅਜੀਤ ਡੋਵਾਲ ਵੀ ਮਿਲ ਰਹੇ ਨੇ ਰਸ਼ੀਆ ਦੇ ਵੱਡੇ ਅਧਿਕਾਰੀਆਂ ਨੂੰ, ਇੰਡੀਆ ਦੇ ਵਿਦੇਸ਼ ਮੰਤਰੀ ਦੀ ਵੀ ਰਸ਼ੀਆ ਦੇ ਵਿਦੇਸ਼ ਮੰਤਰੀ ਨਾਲ ਮੁਲਾਕਾਤ, ਅਤੇ ਪੁਟਿਨ ਦਾ ਇੰਡੀਆ ਆਉਣਾ, ਅਤੇ ਦਿੱਲੀ ਮਾਸਕੋ ਲਈ ਇੱਕ ਟੌਪ ਪ੍ਰਾਇਓਰਟੀ ਆ, ਅਤੇ ਜਿਹੜੀ ਸਮਿਟ ਹੋਵੇਗੀ ਤਿੰਨ ਚਾਰ ਹਫ਼ਤਿਆਂ 'ਤੇ ਹੀ, ਇਹ ਕੀ ਸੰਕੇਤ ਦੇ ਰਹੇ ਨੇ? ਇਹ ਵੀ ਮੁੱਦਾ ਇੱਕ ਪਾਸੇ ਯੂਕੇ ਦੇ ਨਾਲ ਸੰਧੀਆਂ ਕੀਤੀਆਂ ਜਾ ਰਹੀਆਂ, ਇੱਕ ਪਾਸੇ ਅਮਰੀਕਾ ਨਾਲ ਸੰਧੀਆਂ ਕੀਤੀਆਂ ਜਾ ਰਹੀਆਂ, ਇਸ ਇੱਕ ਪਾਸੇ ਇੰਡੀਆ ਰਸ਼ ਆਪਣੇ U K sorry U S A ਤੋਂ ਇੱਕ ਸਾਲ ਵਾਸਤੇ ਐਲ ਪੀ ਜੀ ਜਿਹੜੀ ਗੈਸ ਹੈ ਉਹ ਖਰੀਦਣ ਦਾ ਕੰਟਰੈਕਟ ਕਰ ਰਿਹਾ। ਸੋ ਇੰਡੀਆ ਦੀ ਵਿਨ ਵਿਨ ਸਿਚੁਏਸ਼ਨ ਜਾਂ ਇੰਡੀਆ ਘਬਰਾਇਆ ਹੋਇਆ, ਜਾਂ ਇੰਡੀਆ ਨੂੰ ਲੱਗਦਾ ਕਿ ਜਿਹੜਾ ਸਾਊਥ ਏਸ਼ੀਆ ਵਿੱਚ ਉਹਨਾਂ ਦੀ ਪਾਵਰ ਖੁੱਸਦੀ ਜਾ ਰਹੀ ਹੈ, ਜਾਂ ਫਿਰ ਇਹ ਕਿਸ ਤਰ੍ਹਾਂ ਦਾ ਗੱਠਜੋੜ ਹੈ, ਇਸ ਇਹ 'ਤੇ ਤਾਂ ਆਪਾਂ ਗੱਲਬਾਤ ਕਰੀਏ।
ਜੀ। ਜਿਹੜੀ ਪੰਦਰਾਂ ਅਗਸਤ ਨੂੰ ਮੀਟਿੰਗ ਹੋਈ ਸੀ ਪ੍ਰੈਜ਼ੀਡੈਂਟ ਟਰੰਪ ਦੀ ਅਲਾਸਕਾ ਦੇ ਵਿੱਚ ਪ੍ਰੈਜ਼ੀਡੈਂਟ ਪਿਊਟਨ ਨਾਲ, ਉਹਦੇ ਵਿੱਚ ਬੜੇ ਮਸਲੇ ਜਿਹੜੇ ਆ ਉਹਨਾਂ ਨੇ ਹੱਲ ਕਰ ਲਏ ਆ।
ਹੂੰ ਹੂੰ
ਜਾਂ ਤਾਂ ਫਿਰ ਢਾਈ ਦੋ ਢਾਈ ਸੌ ਸਾਲ ਫਿਰ ਦੁਨੀਆ ਦੇ ਵਿੱਚ ਜਿਹੜੀ ਇਸ ਤਰ੍ਹਾਂ ਹੀ ਦੁਨੀਆ ਚੱਲੇਗੀ ਜਿਸ ਤਰ੍ਹਾਂ ਪਹਿਲਾਂ ਚੱਲ ਰਹੀ ਸੀ, ਜਿਹਦੇ ਵਿੱਚ ਉਹ ਹੁਣ ਮੈਂ ਰੇਡੀਓ ਤੇ ਪਤਾ ਨਹੀਂ ਜਿਹੜਾ ਕਲੋਨੀਅਲਿਜ਼ਮ ਹੈ, ਨਿਓ ਕਲੋਨੀਅਲਿਜ਼ਮ ਹੈ, ਉਦਾਂ ਹੀ ਚੱਲੂਗਾ ਜਿੱਦਾਂ ਪਹਿਲਾਂ ਚੱਲ ਰਿਹਾ ਸੀ, ਜਾਂ ਜਿਹੜਾ ਇਹਦੇ 'ਚ ਕੁਝ ਤਬਦੀਲੀ ਆਊਗੀ। ਸੋ ਜਿਹੜੀ ਤਬਦੀਲੀ ਵਾਲੀ ਗੱਲ ਆ ਉਹ ਇਹ ਹੁੰਦਾ ਕਿ ਜਦੋਂ ਵੀ ਕੋਈ ਜਿੱਦਾਂ ਪ੍ਰੈਜ਼ੀਡੈਂਟ ਪਿਊਟਨ ਜਿਹੜੇ ਆ ਉਹ ਦਸੰਬਰ ਦੇ ਪਹਿਲੇ ਹਫ਼ਤੇ ਸ਼ਾਇਦ ਭਾਰਤ ਜਾ ਰਹੇ ਆ, ਨੇਤਨਯਾਹੂ ਉਸ ਤੋਂ ਪਹਿਲਾਂ ਜਾ ਰਿਹਾ, ਤੇ ਜਿਹੜੇ ਇਹ ਫੋਰਨ ਮਿਨਿਸਟਰ ਸੈਕਟਰੀ ਲੈਵਲ ਦੇ ਜਿਹੜੀਆਂ ਮੀਟਿੰਗਾਂ ਹੁੰਦੀਆਂ ਇਹਦੇ ਵਿੱਚ ਮੁੱਦੇ ਪਹਿਲਾਂ ਸੈਟਲ ਕੀਤੇ ਜਾਂਦੇ ਆ। ਜਿਹੜੇ ਬੜੇ ਲੀਡਰ ਆ ਉਹ ਜਦੋਂ ਆਉਂਦੇ ਉਦੋਂ ਕੋਈ ਗੱਲਬਾਤ ਨਹੀਂ ਹੁੰਦੀ, ਉਦੋਂ ਸਿਰਫ ਸਿਗਨੇਚਰ ਜਾਂ ਉਹਦੀ ਫਾਈਲਾਂ ਐਕਸਚੇਂਜ ਹੁੰਦੀਆਂ, ਪਬਲਿਕ ਨੂੰ ਦਿਖਾਇਆ ਜਾਂਦਾ, ਪਰ ਐਕਚੁਅਲੀ ਜਿਹੜੀ ਰੀਅਲ ਗੱਲਬਾਤ ਆ ਉਹ ਪਹਿਲਾਂ ਹੀ ਹੋ ਚੁੱਕੀ ਹੁੰਦੀ ਆ।
ਸੋ ਜਦੋਂ ਆਪਾਂ ਇਸ ਚੀਜ਼ ਨੂੰ ਦੇਖਦੇ ਹਾਂ ਵੀ ਇਹ ਕੀ ਗੱਲਬਾਤ ਆ, ਕੀ ਕਹਾਣੀ ਆ, ਉਹ ਇਸ ਤਰ੍ਹਾਂ ਲੱਗ ਰਿਹਾ ਕਿ ਇਹ ਸਾਰਾ ਕੁਝ ਸਿੰਕਰੋਨਾਈਜ਼ਡ ਆ। ਇੰਗਲੈਂਡ ਦਾ ਫ੍ਰੀ ਟ੍ਰੇਡ ਐਗਰੀਮੈਂਟ ਦੋ ਹਜ਼ਾਰ ਇੱਕ ਤੋਂ ਚੱਲ ਰਿਹਾ ਸੀ, ਜਿਹੜਾ ਪਹਿਲਾਂ ਪੰਜ ਛੇ ਮਈ ਨੂੰ ਜਦੋਂ ਉਹ ਹੋਇਆ ਸਿੰਦੂਰ, ਉਦੋਂ ਸਵੇਰੇ ਸਾਈਨ ਹੋਇਆ, ਫਿਰ ਕਹਿੰਦੇ ਜੀ ਜੁਲਾਈ 'ਚ ਹੋਇਆ। ਹੁਣ ਜਿਹੜਾ ਆ ਕੈਨੇਡਾ ਦੇ ਨਾਲ ਵੀ ਫ੍ਰੀ ਟ੍ਰੇਡ ਹੋਣ ਜਾ ਰਿਹਾ। ਅਮਰੀਕਾ ਦੇ ਨਾਲ ਤਕਰੀਬਨ ਨੈਗੋਸ਼ੀਏਸ਼ਨਸ ਖਤਮ ਹੋ ਚੁੱਕੀਆਂ। ਸੋ ਪਿਊਟਿਨ ਵੀ ਜਿਹੜੀ ਹੁਣ ਮਲਟੀਪੋਲਰ ਵਰਲਡ ਆ ਉਹਦੇ ਵਿੱਚ ਵਿੱਚ ਆ ਰਿਹਾ ਹੈ, ਕਿਉਂਕਿ ਯਾਲਟਾ ਦੇ ਵਿੱਚ ਇਹ ਸੀਗਾ ਵੀ ਇਕਨੋਮਿਕਸ ਜਿਹੜੀ ਆ ਉਹ ਵੈਸਟ ਕਰੇਗਾ, ਭਾਰਤ ਨੂੰ ਜਿਹੜੀ ਪੈਟਰਨ ਬਣਾ ਕੇ ਰੱਖੇਗਾ ਤੇ ਫੌਜੀ ਤੌਰ ਤੇ ਜਿਹੜਾ ਅਸਲਾ ਆ ਉਹ ਦੇਗਾ ਰੂਸ। ਬੇਸ਼ੱਕ ਐਟਮ ਬੰਬ ਦੇਣ ਦੀ ਗੱਲ ਜਿਹੜੀ ਇੰਗਲੈਂਡ ਨੇ ਆਪਰੇਸ਼ਨ ਅਪਸਰਾ ਵਿੱਚ ਉੱਨੀ ਸੌ ਪੰਜਾਹ ਦੇ ਵਿੱਚ ਹੀ ਉੱਥੇ ਐਟਮ ਬੰਬ ਜਿਹੜਾ ਪ੍ਰੋਜੈਕਟ ਉਹ ਹਾਈਡਰੋ ਇਲੈਕਟ੍ਰਿਕ ਦਾ ਬਿਜਲੀ ਸੌਰੀ ਨਿਊਕਲੀਅਰ ਪਾਵਰ ਦਾ ਉੱਥੇ ਬਣਾ ਦਿੱਤਾ ਸੀਗਾ। ਉਸ ਤੋਂ ਬਾਅਦ ਉਹਨਾਂ ਨੇ ਉਹਦੇ ਤੋਂ ਬੰਬ ਬਣਾ ਲਿਆ। ਸੋ ਉਹਦੇ ਵਿੱਚ ਇਹਨਾਂ ਦਾ ਵੀ ਬਹੁਤ ਵੱਡਾ ਹੱਥ ਆ। ਔਰ ਇਹਦੇ ਨਾਲ ਜਿਹੜੀ ਨਿਊਕਲੀਅਰ ਡਿਸਆਰਮਾਮੈਂਟ ਦੀ ਪ੍ਰੈਜ਼ੀਡੈਂਟ ਟਰੰਪ ਨੇ ਗੱਲ ਕੀਤੀ ਆ ਵੀ ਸ਼ੀ ਵੀ ਮੇਰੇ ਨਾਲ ਮੰਨ ਗਏ, ਪੁਤਿਨ ਵੀ ਮੰਨ ਗਏ, ਉਹਦੀ ਵੀ ਨਿਗਾਹ ਜਿਹੜੀ ਸਾਨੂੰ ਰੱਖਣੀ ਚਾਹੀਦੀ ਆ। ਪਰ ਮੈਨੂੰ ਲੱਗਦਾ ਵੀ ਇਸ ਵਰਲਡ ਦੇ ਵਿੱਚ ਜਿਹੜੇ ਪਿਊਟਨ ਸਾਹਿਬ ਆ ਉਹ ਭਾਰਤ ਵਿੱਚ ਜਿਹੜੇ ਆਪਣਾ ਸਮਾਨ ਵੇਚਣ ਦੇ ਲਈ ਜਿੰਨਾ ਵੀ ਉਹ ਵੇਚ ਸਕਦੇ ਆ, ਇਹਨਾਂ ਹਾਲਾਤਾਂ ਦੇ ਵਿੱਚ ਜਦੋਂ ਉਹਨਾਂ ਤੇ ਆਈ ਸੀ ਸੀ ਦਾ ਵਾਰੰਟ ਵੀ ਆ ਔਰ ਭਾਰਤ ਨੇ ਤੇਲ ਲੈ ਕੇ ਉਹਨਾਂ ਤੋਂ ਉਹਨੂੰ ਪਿਓਰ ਕਰਕੇ ਜਿਹੜਾ ਆ ਯੂਰਪ ਨੂੰ ਵੇਚਿਆ ਲਗਾਤਾਰਤਾ ਦੇ ਨਾਲ, ਬਹੁਤ ਠੋਕਵਾਂ ਪੈਸਾ ਬਣਾਇਆ। ਵੈਸਟਰਨ ਮੁਲਕਾਂ ਨੇ ਕੁਛ ਨਹੀਂ ਕਿਹਾ। ਹੁਣ ਵੀ ਜਿਹੜੀ ਈਰਾਨ ਦੀ ਚਾਬਹਾਰ ਦੀ ਪਾਬੰਦੀ ਆ ਉਹਨੂੰ ਪ੍ਰੈਜ਼ੀਡੈਂਟ ਟਰੰਪ ਨੇ ਵੇਵਰ ਦੇ ਦਿੱਤਾ ਆ। ਔਰ ਇਹਦੇ ਨਾਲ ਹੀ ਪਾਕਿਸਤਾਨ ਨੇ ਬਹੁਤ ਵੱਡੀ ਜਿਹੜੀ ਗੱਲਬਾਤ ਆ ਉਹ ਈਰਾਨ ਨਾਲ ਸਿੱਧੇ ਤੌਰ ਤੇ ਕਰਨੀ ਸ਼ੁਰੂ ਕਰ ਦਿੱਤੀ ਆ, ਜਾਣੀ ਕਿ ਸੰਧੀ ਟਾਈਪ ਉਹਨਾਂ ਦੇ ਨਾਲ। ਸੋ ਇਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹਾਲਾਤ ਆ ਇਹ ਕੇਸ ਕਰਵਟ ਜਾਣਗੇ। ਇਹਦੇ ਵਿੱਚ ਜਿਹੜਾ ਟਾਊ ਟੱਪਾ ਸਿੱਖਾਂ ਵਿੱਚ ਬਹੁਤ ਵੱਡੇ ਪੱਧਰ ਤੇ ਮੌਜੂਦ ਆ, ਉਹਨਾਂ ਨੂੰ ਸ਼ਾਇਦ ਫੋਰਨ ਏਜੰਸੀਆਂ ਵੀ ਐਕਸਪੋਜ਼ ਕਰਨਾ ਸ਼ੁਰੂ ਕਰ ਦੇਣਗੀਆਂ। ਇਹ ਮੇਰਾ ਇੱਕ ਹੰਚ ਆ, ਕੰਜੰਕਚਰ ਬੇਸਡ ਔਨ ਫੈਕਟਸ ਆ।
ਹੂੰ ਹੂੰ
ਹਾਲੇ ਤੱਕ ਤਾਂ ਸਾਡਾ ਕੋਈ ਅਠਾਰਾਂ ਉੱਨੀ ਐਮਪੀਆਂ ਤੋਂ ਕੋਈ ਇਹ ਵੀ ਨਹੀਂ ਦੱਸ ਸਕਿਆ ਵੀ ਫਲਾਨਾ ਜਸੂਸ ਆ। ਫੋਰਨ ਜਿਹੜੀ ਇੰਟਰਫੇਰੈਂਸ ਆ ਜਾਂ ਰਿਪਰੈਸ਼ਨ ਆ, ਟਰਾਂਸ ਬਾਰਡਰ ਜਿਹੜਾ ਰਿਪਰੈਸ਼ਨ ਆ, ਉਹਦੇ ਤੇ ਵੀ ਕੋਈ ਭਾਰਤੀ ਮੂਲ ਦੇ ਸੌਰੀ ਜਿਹੜੇ ਪੰਜਾਬੀ ਮੂਲ ਦੇ, ਮੈਨੂੰ ਮਾਫ ਕਰਨਾ ਜੀ, ਉਹਨਾਂ ਨੇ ਕਿਸੇ ਨੇ ਬਿਆਨ ਨਹੀਂ ਦਿੱਤਾ। ਉਹਨਾਂ ਨੇ ਇਹ ਤਾਂ ਕਹਿ ਦਿੱਤਾ ਵੀ ਜਿਹੜਾ ਮੁਜ਼ਾਹਰਾ ਸੀਗਾ ਉਹਦੇ ਵਿੱਚ ਧਮਕੀ ਦਿੱਤੀ ਗਈ ਨੀਤਾ ਆਨੰਦ ਨੂੰ, ਪਰ ਜਿਹੜੀ ਪ੍ਰਾਈਮ ਮਿਨਿਸਟਰ ਮੋਦੀ ਨੇ ਪਾਰਲੀਮੈਂਟ 'ਚ ਖੜੇ ਹੋ ਕੇ ਧਮਕੀ ਦਿੱਤੀ ਔਰ ਉਹਦੇ ਬਾਅਦ 'ਚ ਉਹਦੇ ਜਹਾਜ਼ ਅੱਠ ਡਿੱਗੇ, ਜਿੱਦਾਂ ਬੇਰ ਡਿੱਗਦੇ ਹੁੰਦੇ ਦਰਖਤ ਤੋਂ, ਘਰ ਘਰ ਵਿੱਚ ਆ ਕੇ ਮਾਰੇ ਪਾਕਿਸਤਾਨ ਨੇ, ਉੱਥੇ ਉਸ ਗੱਲ ਦਾ ਕੋਈ ਜਵਾਬ ਨਹੀਂ ਦਿੱਤਾ ਵੀ ਇਹ ਗੱਲ ਕੀ ਕਹਿ ਰਿਹਾ ਮੋਦੀ ਵੀ ਅਸੀਂ ਘਰ ਤੇ ਜਾ ਕੇ ਮਾਰਾਂਗੇ, ਜਦੋਂ ਸਾਡਾ ਪ੍ਰਾਈਮ ਮਿਨਿਸਟਰ ਇਹ ਕਹਿ ਰਿਹਾ ਵੀ ਭਾਰਤ ਨੇ ਜਿਹੜੀ ਆ ਕੈਨੇਡੀਅਨ ਸੋਵਰਨਿਟੀ ਦੀ ਉਲੰਘਣਾ ਕੀਤੀ ਆ। ਸੋ ਐਮਪੀ ਉਦੋਂ ਨਹੀਂ ਬੋਲੇ, ਉਹ ਹੁਣ ਬੋਲ ਰਹੇ ਵੀ ਸਿੱਖ ਜਿਹੜੇ ਸ਼ਾਂਤਮਈ ਢੰਗ ਨਾਲ ਮੁਜ਼ਾਹਰਾ ਕਰ ਰਹੇ ਆ ਉਹਨਾਂ ਦੇ ਮੁਜ਼ਾਹਰੇ ਤੇ ਜਿਹੜੀ, ਇਹਦਾ ਮਤਲਬ ਇਹਨਾਂ ਨੂੰ ਸਾਰਿਆਂ ਨੂੰ ਕਲੀਅਰੈਂਸ ਜਿਹੜੀ ਭਾਰਤ ਵੱਲੋਂ ਦਿੱਤੀ ਗਈ ਸੀ। ਇਹ ਭਾਰਤ ਦੀ ਕਲੀਅਰੈਂਸ ਕਦੀ ਉੱਜਲ ਦੋਸਾਂਝ ਦੇ, ਕਦੀ ਕਿਸੇ ਤੋਂ ਲੈ ਕੇ ਫਿਰ ਮੂਹਰੇ ਜਾਂਦੇ ਆ, ਉਹਦੇ ਨਾਲ ਇਹ ਗਰੰਟੀ ਹੋ ਜਾਂਦੀ ਆ ਕਿ ਕਦੀ ਸਿੱਖ ਮਤਿਆਂ ਤੇ ਇਹ ਭਾਰਤ ਵਿਰੋਧੀ ਸਟੈਂਡ ਨਹੀਂ ਲੈਣਗੇ। ਸੋ ਮੈਂ ਇੰਨਾ ਹੀ ਕਹਿਣਾ ਚਾਹੁੰਦਾ ਸੁਖਦੇਵ ਭਾਜੀ।
ਉਹ ਤਾਂ ਗੱਲ ਸਹੀ ਆ। ਸਿੱਖ ਮੁੱਦਿਆਂ ਦੀ ਆਪਾਂ ਜਦੋਂ ਗੱਲ ਚੱਲਦੇ ਆ ਤੇ ਸਿੱਖ ਇਸ਼ੂ, ਖਾਲਿਸਤਾਨ ਇਸ਼ੂ ਜਦੋਂ ਵਰਲਡ ਦੇ ਮੈਪ 'ਤੇ ਆਏਗਾ ਤਾਂ ਫਿਰ ਇਹਦੇ 'ਤੇ ਕੌਣ ਲਏਗਾ, ਬਹੁਤ ਸਾਰੇ ਸਵਾਲ ਨੇ। ਸੋ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਆਪਣੇ ਮੁੱਦਿਆਂ ਦੀ ਵੀ ਗੱਲਬਾਤ ਕਰੀਏ, ਆਪਣੇ ਪਰਸਪੈਕਟਿਵ ਦੀ, ਨੈਰੇਟਿਵ ਦੀ ਵੀ, ਕਿਉਂਕਿ ਜਿਨ੍ਹਾਂ ਨੂੰ ਭਾਰਤੀ ਹੋਣ ਦਾ ਜਾਂ ਭਾਰਤ ਦੇ ਪੱਖ ਵਿੱਚ ਬੋਲਣ ਅਤੇ ਕੁਝ ਫਰੋਲਣ ਦਾ ਜਿਹੜਾ ਇਸ਼ੂ ਹੈ, ਇਹ ਥੋੜ੍ਹਾ ਸੌਖਾ ਹੀ ਕੰਮ ਹੈ, ਕਿਉਂਕਿ ਜਦੋਂ ਅਸੀਂ ਪੰਥ ਪੰਜਾਬ ਦੇ ਪੱਖ ਅਤੇ ਹੱਕ ਦੀ ਗੱਲ ਕਰਨੀ ਥੋੜ੍ਹਾ ਔਖਾ ਹੈ। ਕਈ ਵਾਰੀ ਕਈ ਲੋਕ ਇਹੋ ਜਿਹੇ ਹੁੰਦੇ ਨੇ, ਕਈ ਨਵੇਂ ਨਵੇਂ ਨੇ, ਕੁਝ ਪੁਰਾਣੇ ਨੇ, ਉਹ ਖਾਲਿਸਤਾਨ ਦੇ ਖਿਲਾਫ ਬੋਲ ਕੇ ਆਪਣੇ ਵੱਡੇ ਮਾਲਕਾਂ ਨੂੰ, ਛੋਟੇ ਮਾਲਕਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦੇ ਰਹਿੰਦੇ ਨੇ। ਕਿਉਂਕਿ ਜੇਕਰ ਤੁਸੀਂ ਪੰਥ ਪੰਜਾਬ ਵਾਲੇ ਸਾਈਡ 'ਤੇ ਹੋ ਜਾਂ ਤੁਸੀਂ ਉਹਨਾਂ ਲੋਕਾਂ ਦੇ ਨਾਲ ਦੀ ਸਾਈਡ 'ਤੇ ਹੋ ਜਿਹੜੇ ਜ਼ੁਲਮ ਕਰ ਰਹੇ ਨੇ ਜਾਂ ਜਿਹੜੇ ਲੋਕੀ ਜ਼ੁਲਮ ਸਹਿ ਰਹੇ ਨੇ, ਸੋ ਵਿਕਟਮ ਦੇ ਨਾਲ ਹੋ ਜਾਂ ਤੁਸੀਂ ਉਹਨਾਂ ਲੋਕਾਂ ਦੇ ਨਾਲ ਜਿਹੜੇ ਜ਼ੁਲਮ ਕਰ ਰਹੇ ਨੇ, ਇਹ ਮੁੱਦੇ ਵੀ ਨੇ। ਸੋ ਧੰਨਵਾਦ ਸਰਦਾਰ ਭੁਪਿੰਦਰ ਸਿੰਘ ਜੀ, ਤੁਸੀਂ ਗੱਲਬਾਤ ਕੀਤੀ ਹੈ, ਕਿਉਂਕਿ ਸਾਡੇ ਤੇ ਤੁਹਾਡੇ ਮੁੱਦੇ ਨੇ, ਸਾਡੇ ਤੇ ਤੁਹਾਡੇ ਇਸ਼ੂ ਨੇ। ਤੁਸੀਂ ਸਾਨੂੰ YouTube 'ਤੇ ਜਾ ਕੇ ਵੀ ਦੇਖ ਸਕਦੇ ਹੋ, ਅੱਜ ਦੀ ਆਵਾਜ਼ Toronto, I P T V channel ਅੱਜ ਦੀ ਆਵਾਜ਼ ਟੀ ਵੀ 'ਤੇ ਵੀ ਅਤੇ ਹੋਰ ਵੀ ਕਈ ਸਾਰੇ ਮਾਧਿਅਮ 'ਤੇ ਜਾ ਕੇ ਦੇਖ ਸਕਦੇ ਹੋ। ਧੰਨਵਾਦ ਜੀ। ਮੇਰੇ ਖਿਆਲ 'ਚ ਕੋਈ ਗੱਲ ਰਹਿ ਗਈ ਹੋਵੇ ਕੱਲ੍ਹ ਤੱਕ ਆਪਾਂ ਫਿਰ ਫਤਿਹ ਸਾਂਝੀ ਕਰ ਲਈਏ।
ਜੀ ਭਾਜੀ, ਧੰਨਵਾਦ ਤੁਹਾਡਾ ਸਮਾਂ ਦੇਣ ਲਈ ਔਰ ਸਾਡੇ ਸਰੋਤਿਆਂ।
thank you ਜੀ। ਸਮਾਂ ਆਪਣਾ ਹੀ ਹੈ, ਤੁਹਾਡਾ ਤੇ ਸਾਡਾ ਹੀ ਸਾਂਝਾ ਹੀ ਹੈ, ਸਾਂਝਾ ਕਾਜ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ।